ਪੁੱਤ, ਅੱਜ ਮੈਗੀ ਖਾਏਂਗਾ? ਹੈਂ, ਗੇਟ ਕਿਵੇਂ ਖੁੱਲ੍ਹਾ ਪਿਆ? ਜਿੱਥੋਂ ਤੱਕ ਮੈਨੂੰ ਲੱਗਦਾ, ਕਿਰਾਏਦਾਰ ਤਾਂ ਵਗ ਗਏ ਸੀ। ਲੱਗਦਾ ਇੱਥੇ ਕੋਈ ਹੋਰ ਕਿਰਾਏਦਾਰ ਆ ਗਿਆ ਹੋਣਾ। ਚੱਲ, ਆ ਗਵਾਂਢ ਹੈ, ਮਿਲਣਾ ਵਰਤਣਾ ਵੀ ਚਾਹੀਦਾ। ਐਂ ਕਰਦੀ ਆ, ਦੇਖ ਕੇ ਆਉਂਦੀ ਆ ਕੌਣ ਹੈ। ਦੇਖਾਂ ਘਰੇ ਹੈਗਾ ਵੀ ਆ ਕੋਈ। ਲੈ, ਉਹ ਬੈਠੀ ਆਂਟੀ, ਪੁੱਛਦੀ ਆ। ਆ ਜਾ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਆ ਪੁੱਤ। ਆ ਜਾਓ, ਇੱਥੇ ਮੰਜੇ ਤੇ ਬਹਿਨੇ ਆ।
ਹਾਂਜੀ, ਮੈਂ ਤਾਂ ਨਾ ਲੰਘੀ ਜਾਂਦੀ ਸੀ, ਦੁਕਾਨ ਤੇ ਜਾ ਰਹੀ ਸੀ।
ਅੱਛਾ।
ਤੇ ਜਿਹੜੇ ਕਿਰਾਏਦਾਰ ਸੀ, ਉਹ ਤਾਂ ਇੱਥੋਂ ਮੈਂ ਕਹਿੰਦੀ ਚਲੇ ਗਏ ਸੀ। ਆ ਤੁਸੀਂ ਹੁਣ ਲੈ ਲਿਆ ਕਿਰਾਏ ਤੇ?
ਹਾਂ ਪੁੱਤ, ਇਹ ਅਸੀਂ ਲੈ ਲਿਆ। ਬਹਿ ਜਾ, ਪਾਣੀ ਲਿਆਵਾਂ ਪੀਣ ਨੂੰ?
ਨਾ ਨਾ, ਬਸ ਜੀ, ਪਾਣੀ ਦਾ ਨਹੀਂ, ਮੈਂ ਹੁਣੇ ਘਰੋਂ ਹੀ ਆਈ ਸੀ। ਬਹਿ ਜਾ ਪੁੱਤ ਇੱਥੇ।
ਅੱਛਾ, ਤੇਰਾ ਪਿੰਡ ਕਿਹੜਾ ਪੁੱਤ?
ਆਹੀ ਹੈ ਮੇਰਾ ਤਾਂ।
ਅੱਛਾ। ਪੁੱਤ, ਗੁੱਸਾ ਤਾਂ ਮੰਨੀਂ ਨਾ, ਊਂ ਤਾਂ ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਵਿਚਾਰ ਨਹੀਂ ਕਰਦੀਆਂ। ਤੇ ਆ ਚਿੱਟੀ ਚੁੰਨੀ ਸੁੱਖੀ ਸਾਂਦੀ ਕਾਹਤੋਂ ਲਈ ਆ?
ਆਂਟੀ, ਕੀ ਦੱਸਾਂ ਤੁਹਾਨੂੰ ਮੈਂ, ਮੇਰੇ ਘਰ ਵਾਲੇ ਦੀ ਨਾ ਸਾਲ ਪਹਿਲਾਂ ਡੈਥ ਹੋ ਗਈ ਸੀ।
ਪੁੱਤ, ਫਿਰ ਕੋਈ ਦਿਓਰ ਜੇਠ ਹੈ ਨਹੀਂ ਸੀ ਵੀ ਪੱਗ ਪੁੱਗ ਦਿੱਤੀ ਨਹੀਂ ਕਿਸੇ ਨੂੰ?
ਹੈਗਾ ਸੀ ਆਂਟੀ, ਪਰ ਉਹ ਵਿਆਹਿਆ ਸੀ ਪਹਿਲਾਂ ਹੀ।
ਓਹੋ, ਚਲੋ ਭਾਈ, ਤੇ ਫਿਰ ਹੁਣ ਤੂੰ ਪੇਕੇ ਰਹਿਨੀ ਐ?
ਹਾਂਜੀ ਆਂਟੀ, ਪੇਕੇ ਰਹਿੰਦੀ ਹਾਂ। ਕੀ ਦੱਸਾਂ ਆਂਟੀ ਤੁਹਾਨੂੰ, ਸਾਡੀ ਤਾਂ ਜ਼ਿੰਦਗੀ ਬਹੁਤ ਵਧੀਆ ਲੰਘਦੀ ਸੀ। ਲਵ ਮੈਰਿਜ ਕਰਾਈ ਸੀ ਅਸੀਂ। ਬਸ ਜਿਹੜਾ ਮੁਕੱਦਰ 'ਚ ਹੁੰਦਾ, ਤੁਹਾਨੂੰ ਪਤਾ, ਉਹ ਤਾਂ ਹੋ ਕੇ ਹੀ ਰਹਿਣਾ।
ਮਾੜਾ ਹੋਇਆ ਧੀਏ ਤੇਰੇ ਨਾਲ ਤਾਂ। ਲੈ ਦੱਸ, ਕੀ ਉਮਰ ਹੈ ਹਨਾ, ਕੀ ਜਵਾਕੜੀ ਨੇ ਆਪਦੇ ਪਿਓ ਦਾ ਪਿਆਰ ਦੇਖਿਆ। ਮੁੰਡਾ ਕਿ ਕੁੜੀ ਇਹ?
ਕੁੜੀ ਆ।
ਹਾਂ, ਮਹਾਂ ਕੁੱਕੀਆਂ ਜਿਹੀਆਂ ਤੋਂ ਤਾਂ ਕੁੜੀ ਹੋਈ ਲੱਗਦੀ ਹੈ।
ਬਹਿ ਜਾ ਪੁੱਤ।
ਫਿਰ ਇਹ ਪੜ੍ਹਨ ਲਾ ਰੱਖੀ ਪੁੱਤ?
ਹਾਂਜੀ, ਪੜ੍ਹਦੀ ਆ, ਇੱਥੇ ਹੀ ਲਾਤੀ ਸੀ।
ਚੱਲ ਪੜ੍ਹਾ ਲਈਂ ਪੁੱਤ। ਫਿਰ ਪੁੱਤ, ਤੂੰ ਅੱਗੇ ਕੋਈ ਵਿਆਹ ਵੂਹ ਦਾ ਦੇਖਿਆ ਨਹੀਂ ਵੀ?
ਨਾ ਨਾ ਆਂਟੀ, ਕੀ ਕਰਨਾ ਵਿਆਹ ਕਰਾ ਕੇ। ਚੱਲ ਮੇਰੇ ਕੋਲੇ 8 ਕਿੱਲੇ ਜ਼ਮੀਨ ਦੇ ਹੈਗੇ ਨੇ, ਮੇਰੇ ਨਾਂ ਹੀ ਨੇ। ਤੇ ਮੇਰਾ ਭਰਾ ਵਾਹੁੰਦਾ ਉਹ।
ਅੱਛਾ, ਊਂ ਠੇਕੇ ਠੁਕੇ ਤੇ ਵਾਹ ਲੈਂਦਾ ਉਹ?
ਹਾਂ, ਠੇਕੇ ਠੁਕੇ ਤੇ ਉਹੀ ਵਾਹੁੰਦਾ। ਚਲ ਖਰਚਾ ਪਾਣੀ ਵਧੀਆ ਨਿਕਲ ਜਾਂਦਾ ਵੀ ਇਹਨੂੰ ਪੜ੍ਹਾ ਲਵਾਂ ਮੈਂ।
ਹਾਂ, ਫਿਰ ਪੁੱਤ ਘਰ ਘੁਰ ਉੱਥੇ ਪਾਇਆ ਪੂਇਆ ਹੈਗਾ ਵਧੀਆ?
ਹਾਂਜੀ, ਸਾਰਾ ਕੁਛ ਆ, ਕੋਠੀ ਪਾਈ ਹੋਈ ਹੈ, ਵਧੀਆ ਹੈ।
ਅੱਛਾ, ਤਕੜਾ ਘਰ ਸੀ ਫਿਰ ਤਾਂ।
ਹਾਂਜੀ, ਤਕੜਾ ਸੀ, ਬਹੁਤ ਵਧੀਆ।
ਫੇਰ ਊਂ ਵਿਆਹ ਪੁੱਤ ਫਿਰ ਤੇਰੇ ਮਾਂ ਪਿਓ ਨੇ ਕਰਤਾ ਸੀ ਕਿ?
ਬਸ ਉਹ ਤਾਂ ਤੁਹਾਨੂੰ ਪਤਾ ਹੀ ਆ, ਲਵ ਮੈਰਿਜ ਕਰਵਾਈ ਸੀ, ਬਸ ਆਪਣੀ ਮਰਜ਼ੀ ਨਾਲ ਕਰਾਇਆ। ਕੀ ਪਤਾ ਉਹੀ ਮੈਨੂੰ ਭੁਗਤਣ ਨੂੰ ਮਿਲ ਰਿਹਾ ਹੁਣ। ਮਾਂ ਪਿਓ ਦਾ ਤੇ ਆਪਾਂ ਦਿਲ ਦੁਖਾਉਂਦੇ ਆ, ਉਹ ਅੱਗੇ ਤਾਂ ਆਉਂਦਾ ਹੀ ਆ ਫਿਰ।
ਹਾਂ, ਤੇਰਾ ਭਾਈ ਹੈਗਾ ਪੁੱਤ?
ਹਾਂਜੀ, ਭਾਈ ਹੈਗਾ।
ਅੱਛਾ, ਚਲੋ ਭਾਈ।
ਹੋਰ ਮੈਂ ਤਾਂ ਤਾਂ ਹੀ ਇੱਧਰ ਆ ਗਈ ਸੀ। ਮੈਂ ਦੇਖਿਆ, ਮੈਂ ਕਿਹਾ ਵੀ ਉਹ ਤਾਂ ਇੱਥੋਂ ਚਲੇ ਗਏ, ਮੈਂ ਕਿਹਾ ਚੱਲ ਜਾ ਆਉਂਦੀ ਆ। ਵੇਲੇ ਕੁਵੇਲੇ ਚੱਲ ਜੀ ਲੱਗ ਜਾਂਦਾ ਮੇਰਾ, ਚੱਲ ਜਾ ਆਇਆ ਕਰੂੰਗੀ, ਤਾਂ ਹਾਂਜੀ, ਮੈਂ ਉਹਨਾਂ ਕੋਲ ਬਾਹਲਾ ਆਉਂਦੀ ਹੁੰਦੀ ਸੀ।
ਉਹਨਾਂ ਕੋਲ ਪਹਿਲਾਂ ਆਉਂਦੀ ਹੋਵੇਂਗੀ ਤੂੰ। ਕੋਈ ਨਾ ਪੁੱਤ, ਤੂੰ ਮੇਰੀ ਧੀ ਹੋਈ ਐ, ਜਦੋਂ ਮਰਜ਼ੀ ਆ ਜਾਇਆ ਕਰ। ਮੇਰੇ ਤੱਕਰ ਤੈਨੂੰ ਕੋਈ ਲੋੜ ਹੋਵੇ ਤਾਂ ਮੈਨੂੰ ਦੱਸ ਦਿਆ ਕਰ। ਆ ਤੂੰ ਵੀ ਆ ਜਾਇਆ ਕਰ ਕੁੜੇ, ਤੇਰਾ ਨਾਂ ਕੀ ਐ?
ਨਾਂ ਦੱਸ ਦੇ ਆਪਦਾ।
ਕੀ ਨਾਮ ਪੁੱਤ?
ਦੱਸ ਦੇ।
ਬੋਲਦੀ ਨਹੀਂ, ਸੰਗਦੀ ਆ।
ਹਾਂ।
ਤੇ ਕੋਈ ਗੱਲ ਨਹੀਂ, ਤੇ ਤੁਸੀਂ ਆ ਜਾਇਆ ਕਰੋ ਭਾਈ, ਤੁਹਾਡੇ ਲਈ ਸਾਡਾ ਘਰ ਖੁੱਲ੍ਹਾ, ਦਿਨ ਆਓ ਰਾਤ ਆਓ ਜਦੋਂ ਮਰਜ਼ੀ। ਨਾਲੇ ਮੈਂ ਤੈਨੂੰ ਐਂ ਕਹਿੰਦੀ ਆ, ਜਾਣਾ ਸੀ ਮੈਂ ਵੀ ਮੱਸਿਆ ਤੇ, ਚੱਲੇਗੀ?
ਅੱਛਾ, ਦੇਖੂੰਗੀ, ਘਰੇ ਕੰਮ ਧੰਦੇ ਬਾਹਲੇ ਪੈ ਰਹੇ ਨੇ, ਤੁਹਾਨੂੰ ਪਤਾ ਸਕੂਲ ਜਾਂਦੀ ਆ ਹੁਣ, ਉਹਦੇ ਕੱਪੜੇ ਬਾਹਲੇ ਗੰਦੇ ਹੋ ਜਾਂਦੇ ਨੇ, ਉਹ ਧੋਣੇ ਪੈਂਦੇ ਨੇ। ਇਹ ਵੀ ਮੈਂ ਹੁਣ ਬਾਜ਼ਾਰ ਚੱਲੀ ਸੀ ਦੁਕਾਨ ਤੇ, ਕਹਿੰਦੀ ਮੈਗੀ ਮੈਗੀ ਲਿਆ, ਲੈਣ ਲੱਗੀ ਸੀ।
ਹਾਂ, ਅੱਛਾ, ਕੋਈ ਨਾ, ਫਿਰ ਜੇ ਤੈਨੂੰ ਟਾਈਮ ਹੋਇਆ ਤਾਂ ਬਾਗ ਚੱਲਣੀ। ਮੇਰੀ ਵੀ ਇੱਥੇ ਕਿਸੇ ਨਾਲ ਲਿਹਾਜ਼ ਨਹੀਂ, ਲੈ ਤੇਰੇ ਨਾਲ ਮੇਰੀ ਲਿਹਾਜ਼ ਪਏਗੀ।
ਅੱਛਾ, ਚੱਲ ਕੋਈ ਗੱਲ ਨਹੀਂ, ਹੁਣ ਤਾਂ ਆਉਣਾ ਜਾਣਾ।
ਹੋਰ ਦੋਨੇ ਮਾਮਾ ਧੀਆਂ ਵਗ ਜਾਂਗੇ।
ਕੋਈ ਗੱਲ ਨਹੀਂ, ਹੁਣ ਤਾਂ ਆਉਣਾ ਜਾਣਾ ਲੱਗਿਆ ਹੀ ਰਹੂਗਾ।
ਠੀਕ ਹੈ, ਮੈਂ ਚਾਹ ਬਣਾ ਦਿੰਨੀ ਆ।
ਹਾਂ ਚਲੋ ਠੀਕ ਹੈ, ਮੈਂ ਜਾਂਦੀ ਹਾਂ। ਨਾ ਨਾ ਬਸ ਆਂਟੀ, ਜਾਂਦੀ ਹਾਂ ਮੈਂ, ਫੇਰ ਆਉਂਗੀ, ਫੇਰ ਗੇੜਾ ਮਾਰ ਲੂੰਗੀ, ਇੱਥੇ ਹੀ ਆ ਘਰ ਸਾਡਾ।
ਤੇਰਾ ਨਾਂ ਕੀ ਆ?
ਮੇਰਾ ਮਨੂ।
ਅੱਛਾ, ਚਲ ਕੋਈ ਗੱਲ ਨਹੀਂ, ਮੈਨੂੰ ਫੋਨ ਨੰਬਰ ਵੀ ਦੇ ਜੀ ਤੇਰਾ।
ਹਾਂ, ਕੋਈ ਗੱਲ ਨੀ, ਜਦੋਂ ਮੈਂ ਫੇਰ ਆਈ ਨਾ ਦੁਬਾਰਾ ਫੇਰ ਦੇ ਜੂੰਗੀ, ਨਾਲੇ ਤੁਸੀਂ ਵੀ ਘਰੇ ਗੇੜਾ ਕੱਢ ਜਿਓ, ਪਿਛਲਾ ਘਰ ਸਾਡਾ ਹੀ ਹੈ।
ਆ ਇੱਥੇ ਮਾਂਗਰਲੀ ਗਲੀ 'ਚ ਤੇਰੇ ਨਾਲ ਹੀ ਜਾਊਂ ਫਿਰ, ਮੈਨੂੰ ਕਿਹੜਾ ਪਤਾ ਹੈ ਘਰ ਦਾ।
ਹਾਂਜੀ ਹਾਂਜੀ,
ਮੇਰੇ ਕੋਲ ਤਾਂ ਫੋਨ ਨਹੀਂ ਹੈਗਾ, ਤੇਰਾ ਅੰਕਲ ਬਾਹਰੇ ਗਿਆ ਹੋਇਆ, ਉਹਦੇ ਕੋਲੇ ਮੋਬਾਈਲ ਹੈਗਾ, ਫਿਰ ਤੇਰਾ ਫੋਨ ਨੰਬਰ ਲਵਾਂਗੀ ਮੈਂ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਫੇਰ ਆ ਜਾਊਂਗੀ ਕਿਸੇ ਦਿਨ।
ਚੰਗਾ ਪੁੱਤ, ਊਂ ਤਾਂ ਚਾਹ ਨੂੰ 2 ਮਿੰਟ ਲੱਗਦੇ ਮੈਨੂੰ।
ਜਾਂਦੀ ਹੁਣ ਮੈਂ ਵੀ, ਚਲ ਆ ਜਾ। ਨਾ ਨਾ ਬਸ ਆਂਟੀ, ਫੇਰ ਆਇਆ ਫਿਰ ਚਾਹ ਊਂ ਵੀ ਮੈਂ ਇੰਨੀ ਪੀਂਦੀ ਨਹੀਂ ਹੈਗੀ, ਹੁਣ ਜਾਂਦੀ ਨੂੰ ਭੁੱਖ ਲੱਗ ਰਹੀ ਸੀ, ਮੈਂ ਕੁਝ ਖਵਾ ਲੂੰਗੀ।
ਠੀਕ ਹੈ।
ਚਲੋ।
ਲੈ ਦੇਖ ਲੈ, ਪਰਮਾਤਮਾ ਦਾ ਵੀ ਪਤਾ ਨਹੀਂ ਲੱਗਦਾ ਕਿਹੇ ਜਿਹੇ ਵਕਤ ਪਾ ਦਿੰਦੇ। ਭੋਰਾ ਭਰ ਜਵਾਖੜੀ ਹੈ, ਕੀ ਉਮਰ ਹੈ, ਹੈਂ, ਵਿਧਵਾ ਵੀ ਹੋ ਗਈ।
ਯਾਰ ਨਵਾਂ ਜਿਹਾ ਪਿੰਡ ਆ, ਨਾ ਪਤਾ ਲੱਗਦਾ ਵੀ ਕਿਹੜੇ ਪਾਸੇ ਦੁਕਾਨ ਆ। ਇੱਥੋਂ ਦੇ ਬੰਦੇ ਵੀ ਹੋਰ ਹਿਸਾਬ ਦੇ, ਜੇ ਕਿਸੇ ਨੂੰ ਬੁਲਾਉਂਦੇ ਆ ਅੰਦਰ ਗਾਹਾਂ ਦੀ। ਇਹ ਕੌਣ ਸਾਡੇ ਘਰੋਂ ਨਿਕਲੀ? ਚੱਲ ਪੁੱਛਦੇ ਹਾਂ। ਕਿਵੇਂ ਸੋਚਾਂ 'ਚ ਬੈਠੇ ਹੋ?
ਪੁੱਛਣਾ ਸੋਚਾਂ ਤਾਂ ਮੈਂ ਤਾਂ ਐਂ ਹੈਰਾਨ ਹੋਈ ਜਾਂਦੀ ਹਾਂ ਵੀ ਪਰਮਾਤਮਾ ਕਿਹੇ ਜਿਹੇ ਕਿਹੇ ਜਿਹੇ ਖੇਡਾਂ ਖੇਡਦਾ ਹੈ।
ਖੇਡਾਂ ਦਾ ਕਰਦੇ ਖੇਡਦੇ, ਕਿਹੋ ਜਿਹੇ ਪਿੰਡ 'ਚ ਫਸਾਇਆ ਕਿ ਇੱਥੇ ਕਿਸੇ ਨਾਲ ਗੱਲ ਕਰਦੇ ਬੋਲਦੇ ਨਹੀਂ ਬੰਦੇ, ਨਾ ਕੋਈ ਦੁਕਾਨ ਦੱਸੀ। ਮੈਂ ਤਾਂ ਗੇੜੇ ਦੇ ਕੇ ਮੁੜਿਆ।
ਲੈ ਕੇ ਨਹੀਂ ਆਇਆ?
ਲੈ ਕੇ ਕੀ ਆਵਾਂ?
ਲੈ ਚਾਹ ਪੱਤੀ ਤਾਂ ਹੈ ਹੀ ਨਹੀਂ ਗੀ, ਚਾਹ ਕਾਹਦੇ ਨਾਲ ਕਰਾਂਗੇ? ਚੱਲ ਛੱਡ ਖਹਿੜਾ, ਕੋਈ ਨਾ ਮੈਂ ਲਿਆਉਂਗੀ। ਹੁਣ ਤਾਂ ਲਿਹਾਜ਼ ਪੈ ਗਈ ਐ ਇੱਥੇ। ਆਪਣੇ ਘਰੇ ਆਈ ਸੀ ਇੱਕ ਕੁੜੀ,
ਆ ਹੁਣ ਮੈਨੂੰ ਟੱਕਰੀ ਸੀ ਆਪਣੇ ਬਾਹਰ ਕੇ।
ਹਾਂ ਪਤਾ ਨਹੀਂ ਕੀ ਕੀ ਨਾਂ ਦੱਸਦੀ ਸੀ, ਮਨੂ ਪਤਾ ਨਹੀਂ, ਹਾਂ ਮਨੂ।
ਕੌਣ ਸੀ ਕੁੜੀ ਇਹ?
ਤੇ ਦੇਖੀ ਵਿਚਾਰੀ ਨਾ ਛੋਟੀ ਜਿਹੀ ਉਮਰ ਦੀ ਐ, ਰੰਡੀ ਹੋ ਗਈ।
ਉਹ ਸੋਹਣੀ ਬਹੁਤ ਸੀ ਕੁੜੀ,
ਹਾਂ ਦੇਖ ਲੈ ਕਿੱਡੀ ਸੋਹਣੀ ਐ। ਉਹਦੇ ਕੋਲੇ ਜਿਹੜੀ ਤੈਨੂੰ ਇੱਥੇ ਮਿਲੀ ਹੋਊਗੀ, ਜਿਹੜੀ ਕੁੜੀ ਗੋਦੀ ਚੱਕੀ ਹੋਈ ਆ ਉਹਦੀ ਐ।
ਮੈਨੂੰ ਬਾਹਰ ਕੇ ਮਿਲੀ ਸੀ। ਹਾਂ, ਉਹ ਵੀ ਬਹੁਤ ਸੋਹਣੀ ਹੈ, ਛੋਟੀ ਜਿਹੀ ਕੁੜੀ।
ਹਾਂ ਤੇ ਵਿਚਾਰੀ ਆਪਦੇ ਦੁੱਖ ਦੱਸੇ, ਸੱਚੀ ਮੇਰਾ ਤਾਂ ਨਾ ਦਿਲ ਰੋ ਪਿਆ ਜਾਣੀ।
ਕਹਿੰਦੀ ਮੇਰੇ ਘਰ ਵਾਲਾ ਮਰ ਗਿਆ, ਸਾਡੀ ਲਵ ਮੈਰਿਜ ਹੋਈ ਸੀ, 8 ਕਿੱਲੇ ਵਾਹਣ ਦੇ ਐ, ਵਧੀਆ ਤਕੜਾ ਘਰ ਐ, ਕੋਠੀ ਪਾਈ ਹੋਈ ਐ, ਮੈਂ ਰਹਿੰਦੀ ਪੇਕਿਆਂ, ਇੱਥੇ ਉਹਦੇ ਪੇਕੇ ਆ।
ਠੀਕ ਹੈ, ਇੱਥੇ ਪੇਕੇ ਹੈ।
ਮੈਨੂੰ ਤਾਂ ਬਾਹਲਾ ਹੀ ਤਰਸ ਆਇਆ। ਮੈਂ ਤਾਂ ਕਹਿ ਤਾ ਮੈਂ ਭਾਈ ਜੇ ਤੈਨੂੰ ਕੋਈ ਲੋੜ ਹੋਵੇ ਤਾਂ ਮੈਨੂੰ ਦੱਸ ਦਿਆ ਕਰ, ਕੋਈ ਗੱਲ ਨਹੀਂ, ਮੈਂ ਵੀ ਇੱਥੇ ਜਾਣਦੀ ਨਹੀਂ ਕਿਸੇ ਨੂੰ। ਕਹਿੰਦੀ ਕੋਈ ਨਾ ਮੈਂ ਗੇੜਾ ਮਾਰਿਆ ਕਰੂੰਗੀ ਆਂਟੀ, ਤੇਰੇ ਕੋਲੇ ਆਇਆ ਕਰੂੰਗੀ। ਮੈਂ
ਚੱਲ ਵਧੀਆ, ਤੁਹਾਡਾ ਉਹ ਦਿਨ ਲੰਘ ਜਾਇਆ ਕਰੂਗਾ।
ਹੋਰ ਮੈਂ ਕਿਹਾ ਮੈਂ ਵੀ ਨਹੀਂ ਕਿਸੇ ਨੂੰ ਜਾਣਦੀ। ਮੈਂ ਤਾਂ ਪੁੱਛਿਆ ਸੀ ਮਾਂ ਜੇ ਮੱਸਿਆ ਤੇ ਬਾਗ ਚੱਲੇਂਗੀ ਤੂੰ ਮੇਰੇ ਨਾਲ ਬਾਗ ਚੱਲੀ। ਕਹਿੰਦੀ ਕੋਈ ਨਾ, ਊਂ ਤਾਂ ਮੈਨੂੰ ਕੰਮ ਨੇਗੇ, ਚੱਲ ਮੈਂ ਦੇਖੂੰਗੀ ਐਂ ਜੇ ਕਰਕੇ ਜੇ ਵਗ ਗਈ। ਮੈਂ ਤਾਂ ਜਣੀ ਲੈ ਹੁਣ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਮੈਂ ਤਾਂ ਝਾੜੂ ਲਾਉਣਾ ਵੀ ਵਿਚਾਲੇ ਪਿਆ ਹੈਗਾ। ਮੈਂ ਤਾਂ ਐਂ ਝੋਰਾ ਲੱਗਿਆ ਪਿਆ ਵੀ ਕਿਵੇਂ ਇਹ ਉਮਰ ਕੱਢੂਗੀ।
ਫਿਰ ਤੂੰ ਇੰਨੀ ਬੇਚੈਨ ਕਿਉਂ ਆ?
ਲੈ ਬੇਚੈਨੀ ਤਾਂ ਹੁਣ ਮੈਨੂੰ ਐਂ ਹੈ ਵੀ ਇਹਦੇ ਮਾਂ ਪਿਓ ਨੇ ਕਿਉਂ ਨਹੀਂ ਇਹਦਾ ਵਿਆਹ ਕੀਤਾ ਹੈ ਨਾ, ਸਾਲ ਡੇਢ ਸਾਲ ਹੋ ਗਿਆ ਇਹਨੂੰ ਰੰਡੀ ਹੋਈ ਨੂੰ, ਵੀ ਹੱਕ ਸੀ ਉਹਨਾਂ ਦਾ ਵਿਆਹ ਕਰਨ ਦਾ।
ਉਹ ਤਾਂ ਫਿਰ ਇਹ ਮਾਂ ਪਿਓ ਨੇ ਸੋਚਣਾ, ਹੁਣ ਫਿਰ ਤੇਰੇ ਸੋਚੀ ਤਾਂ ਨਹੀਂ ਗੱਲ ਬਣਦੀ। ਹੁਣ ਜੇ ਤੂੰ ਆਖੇ ਮੈਂ ਵਿਆਹ ਕਰਾ ਦੂੰ ਜਾਂ ਕੋਈ ਹੋਰ ਗੱਲ ਸੋਚੀ ਜਾਂਦੀ ਹੈ, ਕਹਿ ਕੇ ਗਈ ਤੈਨੂੰ ਉਹ?
ਨਾ ਮੈਨੂੰ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਐਂ ਸੋਚਦੀ ਹਾਂ ਵੀ ਜੇ ਇਹਦੇ ਮਾਂ ਪਿਓ ਨੂੰ ਮੈਂ ਮਿਲੀ ਨਾ, ਮੈਂ ਤਾਂ ਕਹੂੰਗੀ ਵੀ ਭਾਈ ਇਹਦਾ ਤੁਸੀਂ ਨਾ ਉਹ ਨਾ ਕਰੋ, ਮਤਲਬ ਇਹਨੂੰ ਐਂ ਨਾ ਰੱਖੋ ਵਿਚਾਰੀ ਨੂੰ, ਇਹਨੂੰ ਵਿਆਹ ਦਿਓ ਦੁਬਾਰੇ।
ਚੱਲ ਮੈਂ ਤੈਨੂੰ ਕਹਿਣਾ, ਪਹਿਲਾਂ ਹਜੇ ਪਿੰਡ ਦਾ ਦੇਖ ਲਈ ਕਿਹੋ ਜਿਹਾ ਉਹ ਰਿਵਾਜ ਆ, ਕਿਹੋ ਜਿਹਾ ਕਿਤੇ ਹੋਰ ਆਪਣੇ ਗਲ ਪੈ ਜੇ।
ਚੱਲ ਕੋਈ ਨਾ, ਇਹ ਤਾਂ ਸੁਭਾਅ ਕੇ ਗੱਲ ਹੈਗੀ, ਐਂ ਕੀ ਹੁੰਦਾ ਹੈਗਾ।
ਹਾਂ, ਕਈ ਵਾਰ ਐਂ ਹੁੰਦਾ ਨਾ ਅਗਲਾ ਅੱਕਿਆ ਹੁੰਦਾ ਗਾ।
ਐਂ ਤਾਂ ਹੁਣ ਆਪਾਂ ਕਹਿ ਹੀ ਦਿੰਨੇ ਹੁੰਨੇ ਆ ਵੀ ਤੂੰ ਪੁੱਤ ਦਾ ਵਿਆਹ ਕਰ ਦੋ ਭਾਈ।
ਹਾਂ, ਅਗਲੇ ਦਾ ਉਹ ਦੇਖਣਾ ਵੀ ਕਿਹੋ ਜਿਹਾ ਮਨ ਆ, ਉਸ ਹਿਸਾਬ ਨਾਲ ਗੱਲ ਕਰੇ।
ਆਹੋ ਐਂ ਕਰਦੀ ਸੀ, ਕਹਿੰਦੀ 8 ਕਿੱਲੇ ਵਾਹਣ ਦੇ, ਕਹਿੰਦੀ ਮੇਰਾ ਭਾਈ ਹੋਈ ਵਾਹੁੰਦਾ ਹੈਗਾ ਜ਼ਮੀਨ। ਕਈ ਵਾਰੀ ਐਂ ਵੀ ਹੁੰਦਾ ਵੀ ਲਾਲਚ ਦੇ ਮਾਰੇ ਵੀ ਸਾਡੇ ਕੋਲ ਠੇਕਾ ਆਈ ਜਾਂਦਾ ਤੇ ਤਾਂ ਰੱਖੀ ਬੈਠੇ ਹੋਣ।
ਵੀ ਠੇਕਾ ਕਿਹਨੂੰ ਦਿੰਦੇ ਆ ਉਹ?
ਜਿਹੜੀ ਇਹਦੀ ਜ਼ਮੀਨ ਹੈ, ਇਹਦਾ ਭਰਾ ਵਾਹੁੰਦਾ ਬੀਜਦਾ ਤੇ ਉਸੇ ਨੂੰ ਠੇਕੇ ਤੇ ਦਿੰਦੀ ਆ। ਹੁਣ ਮੈਂ ਸਾਰੀ ਗੱਲ ਤਾਂ ਪੁੱਛੀ ਨਹੀਂ ਵੀ ਠੇਕੇ।
ਤੇ ਰਹਿੰਦੀ ਭਰਾ ਕੋਲ ਹੀ ਆ ਹੁਣ ਫਿਰ, ਹੈਂ?
ਇੱਥੇ ਹੀ ਰਹਿੰਦੀ ਆ ਪੇਕੀ, ਸਹੁਰੇ ਤਾਂ ਜਾਂਦੀ ਨਹੀਂ। ਕਹਿੰਦੀ ਮੇਰਾ, ਮੈਂ ਆਖਿਆ ਦੀ ਮਾਂ ਵੀ ਤੇਰਾ ਕੋਈ ਦਿਓਰ ਜੇਠ ਕੋਈ ਕੀ ਆ, ਪੱਗ ਪੁੱਗ ਦਿੱਤੀ ਹੋਵੇ।
ਇਹ ਮੈਨੂੰ ਸਮਝ ਨਹੀਂ ਆਈ ਗੱਲ, ਇਹਦਾ ਭਰਾ ਉੱਥੇ ਜਾ ਕੇ ਕਿਵੇਂ ਕਰਦਾ ਉਹ ਖੇਤੀ?
ਮੈਂ ਪਿੰਡ ਨਹੀਂ ਪੁੱਛਿਆ ਵੀ ਕਿਹੜੇ ਪਿੰਡ ਵੀ, ਫਿਰ ਨੇੜੇ ਤੇੜੇ ਹੋਊ।
ਜੇ ਤਾਂ ਕੋਈ ਨੇੜੇ ਤੇੜੇ ਹੋਏ ਤਾਂ ਲੋਟ ਆ ਜਾਊਗਾ।
ਹੂੰ।
ਐਂ ਤਾਂ ਹੋ ਸਕਦਾ ਇਹਦਾ ਭਰਾ ਠੇਕੇ ਤੇ ਨਾ ਦੇ ਜਾਂਦਾ ਹੋਵੇ, ਇਹਨੂੰ ਠੇਕਾ ਦੇ ਜਾਂਦਾ ਹੋਵੇ ਖਰਚਾ ਖੁਰਚਾ।
ਨਾ ਕਹਿੰਦੀ ਆਪ ਪਾਉਂਦਾ ਹੈ, ਆਪ ਕਹਿੰਦਾ।
ਕਿਹੋ ਜਿਹੇ ਬੰਦੇ ਆ ਫਿਰ, ਹੈਂ? ਤੇ ਆਪ ਇਹਨਾਂ ਕੋਲ ਇਹ ਨਹੀਂ ਪੁੱਛਿਆ ਵੀ ਤੁਹਾਡੇ ਕੋਲ ਕਿੰਨੀ ਕੁ ਪੈਲੀ ਸੀ ਇੱਥੇ?
ਮੈਂ ਤਾਂ ਕੁਛ ਨਹੀਂ ਪੁੱਛਿਆ ਹੈਗਾ। ਮੈਂ ਤਾਂ ਇੰਨੀਆਂ ਕੁ ਗੱਲਾਂ ਜੀਆਂ ਸੁਣ ਕੇ ਹੀ ਮੇਰਾ ਤਾਂ ਦਿਮਾਗ ਜਿਹਾ ਘੁੱਕ ਗਿਆ। ਮੈਨੂੰ ਐਂ ਜੇ ਲੱਗਿਆ ਵੀ ਵਿਚਾਰੀ ਕਿੱਡੀ ਔਖੀ ਆ ਨਾ, ਊਂ ਵੀ ਨਰਮ ਜੀ ਬਾਹਲੀ ਲੱਗੀ ਹਨਾ। ਲੈ ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ ਫਿਰ, ਮੈਂ ਲਿਆਵਾਂ ਫੜ ਕੇ ਸੁੱਕੀ ਚਾਹ। ਊਂ ਐਂ ਕਹਿੰਦੀ ਆਹ ਗਲੀ 'ਚ ਐਂ ਤਾਂ ਫਿਰ ਮੈਂ ਜਾਂਦੀ ਨਹੀਂ, ਤੇ ਇਹਨਾਂ ਦੇ ਦੇਖ ਲੈਣੀ ਆ, ਇਹਨਾਂ ਦੀ ਬੁੜੀ ਕੋਲ।
ਇਹਨਾਂ ਦੇ ਕਿ ਮੈਂ ਤਾਂ ਕਹਿੰਦਾ ਆਪਾਂ ਸ਼ਹਿਰ ਨਾ ਜਾ ਅੱਗੇ, ਇੱਥੇ ਕਿਹੜੀਆਂ ਦੁਕਾਨਾਂ ਹੋਣਗੀਆਂ, ਨਾਲੇ ਕੋਈ ਹੋਰ ਸਮਾਨ ਲਿਆਵਾਂਗੇ, ਹੈਂ।
ਚੱਲ ਫਿਰ ਐਂ ਕਰ ਲੈਂਦੇ ਹਾਂ।
ਐਂ ਮੰਗਿਆ ਲੋਟ ਨਹੀਂ ਆਉਂਦਾ ਨਾਲੇ ਉਹ।
ਚੱਲ ਕੱਢ ਫਿਰ ਮੋਟਰਸਾਈਕਲ।
ਹਾਂ।
ਚੱਲ ਆਹ ਵੀ ਗੱਲ ਸਹੀ ਆ, ਉੱਥੋਂ ਹੀ ਲਿਆ ਆਉਂਦੇ ਹਾਂ।
ਆਹ ਨਿਬੜਿਆ ਨਹੀਂ ਮੰਮੀ ਕੰਮ ਹਲੇ?
ਕੰਮ ਕਿਵੇਂ ਨਿਬੜੂਗਾ ਭਾਈ, ਤੂੰ ਤਾਂ ਟੌਰ ਭਾਰਿਆਂ ਤੇ ਹੋਈ ਫਿਰਦੀ ਆ। ਕਿੱਧਰ ਗਈ ਸੀ?
ਮੰਮੀ, ਇੱਕ ਤਾਂ ਨਾ ਉਹਦੀ ਦੁਕਾਨ ਵਾਲੇ ਦੇ ਪੈਸੇ ਦੇ ਕੇ ਆਉਣੇ ਸੀ, ਇਹਨੂੰ ਕੱਲ ਪਰਸੋਂ ਸਮਾਨ ਦਵਾ ਕੇ ਲਿਆਈ ਸੀ, ਉਹਦੇ ਪੈਸੇ ਮੋੜ ਕੇ ਆਈ ਆ। ਮੈਗੀ ਲੈਣ ਗਈ, ਮੈਗੀ ਮਿਲੀ ਨੀ।
ਅੱਛਾ, ਤੂੰ ਕੁੜੀ ਨੂੰ ਨਾ ਪੁੱਠੀਆਂ ਸਿੱਧੀਆਂ ਚੀਜ਼ਾਂ ਤੇ ਨਾ ਜਾ, ਚੁੱਪ ਕਰਕੇ ਦਹੀਂ ਨਾਲ ਕੋਈ ਪਰੌਂਠਾ ਖਵਾਤਾ ਜਵਾਕ ਨੂੰ, ਕੋਈ ਚੌਲ ਚੂਲ ਬਣਾ ਕੇ ਖਵਾਤੇ, ਇਹੋ ਜਿਹਾ ਖਵਾ ਦਿਆ ਕਰ।
ਮੰਮੀ, ਇੱਧਰੋਂ ਮੰਜਾ ਫੜ, ਤੂੰ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਆ।
ਕਾਸੇ ਜੋਗਰੀ ਹੈਗੀ ਵੀ ਐ।
ਬਹਿ ਜਾ ਮੰਮੀ, ਇਹ ਝਾੜੂ ਛੱਡ ਦੇ, ਤੈਨੂੰ ਇੱਕ ਗੱਲ ਦੱਸਣੀ ਆ। ਉਰੇ ਆ। ਜਾਂ ਪੁੱਤ ਤੂੰ ਖੇਡ ਲੈ, ਭੱਜ ਉੱਧਰ ਜਾ ਕੇ ਖੇਡ ਲੈ ਜਾ ਵਗ ਜਾ।
ਇਹੋ ਜਿਹੀ ਕੀ ਗੱਲ ਦੱਸਣੀ ਐ?
ਮੈਂ ਤਾਂ ਹਨਾ ਬਾਜ਼ਾਰ ਜਾ ਰਹੀ ਸੀ, ਆ ਜਿਹੜੀ ਆਪਣਾ ਆਹ ਕੋਠੀ ਜੀ ਖਾਲੀ ਨਹੀਂ ਸੀ ਪਈ ਇੱਥੇ ਆਪਣੀ ਗਲੀ 'ਚ ਨਿਕਲਣ ਸਾਰ ਬਾਹਰ, ਉੱਥੇ ਕਿਰਾਏਦਾਰ ਪਹਿਲਾਂ ਵਗ ਗਏ ਜਿਹਦੇ ਕੋਲ ਮੈਂ ਜਾਂਦੀ ਹੁੰਦੀ ਸੀ ਖਾਸਾ ਕੁੜੀ ਲਵੇ।
ਹਾਂ ਹਾਂ, ਅੱਛਾ,
ਉੱਥੇ ਹੁਣ ਇੱਕ ਹੋਰ ਆਂਟੀ ਆ ਗਈ। ਮੰਮੀ, ਇੰਨਾ ਵਧੀਆ ਸੁਭਾਅ ਉਹਦਾ, ਮੈਂ ਤਾਂ ਉਹਦੇ ਘਰੇ ਜਾ ਕੇ ਆਈ ਆ, ਗੱਲਬਾਤ ਕਰਕੇ ਆਈ ਆ, ਇੰਨਾ ਮਿੱਠਾ ਬੋਲਦੀ ਆ, ਮੇਰਾ ਤਾਂ ਬਾਹਲਾ ਕਰਨ ਲੱਗ ਗਈ, ਕਹਿੰਦੀ ਆਪਾਂ ਤਾਂ ਮਾਮਾ ਧੀ ਵਾਂਗੂ ਰਿਹਾ ਕਰਾਂਗੀਆਂ।
ਬਸ ਆਹੀ ਤਾਂ ਕਮੀਆਂ ਨੇ ਤੇਰੇ 'ਚ ਨਾ, ਇੱਕ ਦਿਨ 'ਚ ਤੈਨੂੰ ਉਹਨਾਂ ਦੇ ਸੁਭਾਅ ਦਾ ਵੀ ਪਤਾ ਲੱਗ ਗਿਆ। ਐਵੇਂ ਨਾ ਧੀਜਿਆ ਕਰ ਕਿਸੇ ਤੇ।
ਲੈ ਮੰਮੀ, ਤੀਜੇ ਨਾਲ ਕੀ ਗੱਲ ਆ, ਹੁਣ ਉਹ ਬੁੜੀ ਤੀਵੀਂ ਤਾਂ ਹੈਗੀ, ਉਹ ਵਿਚਾਰੀ ਮੇਰੇ ਨਾਲ ਕਿਉਂ ਐ ਕਰੂਗੀ ਜਾਣ ਕੇ।
ਨਹੀਂ, ਬੁੜੀ ਤੀਵੀਂ ਤਾਂ ਹੈਗੀ ਆ, ਜਦੋਂ ਦੂਜੇ ਪਿੰਡ ਆ ਕੇ ਕਿਰਾਏ ਤੇ ਬਹਿ ਗਏ, ਕੀ ਪਤਾ ਕੀ ਕਰਕੇ ਆਏ ਆ ਪਿੱਛੇ, ਮਾੜਾ ਮੋਟਾ ਦਿਮਾਗ ਲੜਾ ਲਿਆ ਕਰ।
ਉਹ ਕੁਛ ਨਹੀਂ ਕਰਕੇ ਆਏ, ਉਹ ਕਹਿ ਤਾਂ ਰਹੀ ਸੀ, ਕਹਿੰਦੀ ਅਸੀਂ ਤਾਂ ਉਹੀ ਆ ਗਏ ਸੀਗੇ ਇੱਥੇ, ਕਿਤੇ ਹੋਰ ਰਹਿੰਦੇ ਸੀ ਪਹਿਲਾਂ ਉਹ।
ਅੱਛਾ, ਅਗਲਾ ਤੈਨੂੰ ਦੱਸੂਗਾ ਵੀ ਅਸੀਂ ਕਿਵੇਂ ਆਏ ਆ।
ਮਨੂ, ਮੈਂ ਤੈਨੂੰ ਸਾਰੇ ਪਾਸੇ ਲੱਭੀ ਜਾਂਦੀ ਆ, ਕਿੱਧਰ ਤੁਰ ਗਈ ਸੀ ਦੁਪਹਿਰੇ ਤੂੰ?
ਭਾਬੀ, ਤੂੰ ਸਾਰੀ ਦਿਹਾੜੀ ਮੈਨੂੰ ਹੀ ਲੱਭਦੀ ਰਹਿੰਦੀ, ਹੋਰ ਤੈਨੂੰ ਕੋਈ ਕੰਮ ਨਹੀਂ ਹੁੰਦਾ?
ਤੇ ਫਿਰ ਕੰਮ ਮੇਰੇ ਨਾਲ ਕਰਾਏਂਗੀ ਫੇਰ ਹੀ, ਹੁਣ ਮੈਂ ਇਕੱਲੀ ਠੇਕਾ ਥੋੜੀ ਲਿਆ ਵੀ ਸਾਰੇ ਕੰਮ ਘਰ ਦੇ ਮੈਂ ਕਰੂੰਗੀ।
ਆਹ ਦੇਖ ਲਓ ਮੰਮੀ ਨਾ, ਜੇ ਭਾਬੀ ਮੈਂ ਇੱਥੇ ਨਾ ਹੁੰਦੀ, ਆਪਦੇ ਸਹੁਰੇ ਹੁੰਦੀ, ਫੇਰ ਵੀ ਤਾਂ ਤੂੰ ਹੀ ਕਰਨੇ ਸੀ।
ਤੇ ਫਿਰ ਮੰਮੀ ਜੇ ਰੋਟੀਆਂ ਖਾਣੇ ਤੇ ਕੰਮ ਤੇ ਫਿਰ ਹੁਣ ਕਰਨਾ ਹੀ ਪੈਣਾ।
ਜੇ ਰਲ ਮਿਲ ਕੇ ਕਰ ਲਵਾਂਗੀਆਂ ਫਿਰ ਕਿਹੜਾ ਪਹਾੜ ਡਿੱਗਦਾ ਤੁਹਾਡੇ ਤੇ।
ਨਾਲੇ ਤੂੰ ਐਂ ਦੇਖ ਮੰਮੀ, ਨਿੱਕੀ ਜਿਹੀ ਕੁੜੀ ਆ, ਉਹਨੂੰ ਦੁਪਹਿਰੇ ਲਈ ਫਿਰਦੇ, ਜੇ ਬਿਮਾਰ ਹੋ ਗਈ ਫੇਰ? ਜਮਾ ਹੀ ਨਹੀਂ ਅਕਲ ਹੈਗੀ ਇਹਨੂੰ ਤਾਂ।
ਮੈਂ ਤਾਂ ਪਹਿਲਾਂ ਇਹਨੂੰ ਕਹਿ ਕੇ ਹਟੀ ਆਂ ਵੀ ਜਵਾਕ ਨੂੰ ਇਸ ਵੇਲੇ ਤੂੰ ਪੱਖੇ ਥੱਲੇ ਬਿਠਾ, ਨਾਲੇ ਆਪ ਬਹਿ ਜੇ ਨਹੀਂ ਕੋਈ ਕੰਮ ਕਰਨਾ, ਨਾਲੇ ਭੈੜੀ ਲੱਗਦੀ ਆਂ ਡੱਪ ਡੱਪ ਕਰਦੀ ਫਿਰਦੀ।
ਲੋਕ ਪਤਾ ਕੀ ਕੀ ਗੱਲਾਂ ਕਰਦੇ ਆ, ਤੈਨੂੰ ਨਹੀਂ ਪਤਾ, ਉਹਨਾਂ ਨੇ ਤਾਂ ਸਾਨੂੰ ਹੀ ਮਿਹਣੇ ਮਾਰਨੇ ਆ ਵੀ ਕੁੜੀ ਨੂੰ ਜਿੱਧਰ ਮਰਜ਼ੀ ਤੋਰ ਦਿੰਦੇ ਆ ਦੁਪਹਿਰੇ।
ਲੋਕ ਤਾਂ ਗੱਲਾਂ ਕਰਨ ਨਾ ਕਰਨ, ਇੱਥੇ ਤਾਂ ਘਰ ਦੇ ਹੀ ਨਹੀਂ ਹਟਦੇ ਹੈਗੇ, ਲੋਕਾਂ ਦੇ ਤਾਂ ਮੂੰਹ ਕਿੱਥੋਂ ਫੜੇ ਜਾਣੇ ਨੇ।
ਨੀ ਘਰਦਿਆਂ ਦਾ ਤੈਨੂੰ ਭੈੜਾ ਲੱਗਦਾ ਹੈ, ਜੇ ਅਸੀਂ ਕਹਿੰਦੇ ਆ ਤੈਨੂੰ ਟੋਕਾ ਟਾਕੀ ਕਰਦੇ ਆ। ਤੂੰ ਐਂ ਤਾਂ ਦੇਖ ਲੈ ਵੀ ਤੂੰ ਸਿਰੋਂ ਨੰਗੀ ਐ, ਜੇ ਐਂ ਤੁਰੀ ਫਿਰੇਂਗੀ ਲੋਕ ਤੈਨੂੰ ਕੀ ਕਹਿਣਗੇ? ਟਾਈਮ ਪਾਸ ਕਰ ਲੈ ਆਪਦਾ।
ਮੰਮੀ, ਫਿਰ ਮੈਂ ਜੀਣਾ ਛੱਡਦਾ? ਹੁਣ ਜੀਣਾ ਛੱਡਦਾ? ਜੇ ਮੇਰਾ ਘਰ ਵਾਲਾ ਮੁੱਕ ਗਿਆ, ਮੇਰੀ ਜ਼ਿੰਦਗੀ ਤਾਂ ਅੱਗੇ ਹੈਗੀ ਆ, ਮੈਂ ਤਾਂ ਆਪਦੇ ਬਾਰੇ ਸੋਚਣਾ ਨਾ, ਘਰ ਜਦੋਂ ਚਾਰ ਦੀਵਾਰੀਆਂ ਦੇ ਅੰਦਰ ਵੜ ਕੇ ਥੋੜੀ ਬਹਿ ਜਾਊਂਗੀ।
ਫਿਰ ਤੈਨੂੰ ਆਖਿਆ ਭਾਈ ਵਿਆਹ ਕਰਾ ਲਾ ਤੂੰ ਆਪਦਾ, ਹੋ ਜਾ ਰੋਟੀ ਦੇ ਬਿਲੇ ਨਾ, ਤੂੰ ਐਂ ਆਖੇ ਲੱਗਦੀ ਐ।
ਕਿਉਂ ਕਰਾਵਾਂ ਮੰਮੀ ਵਿਆਹ? ਮੇਰੇ ਕੋਲ ਕਿਹੜਾ ਕਿਸੇ ਚੀਜ਼ ਦੀ ਘਾਟ ਆ? ਨਾਲੇ ਭਾਬੀ ਜੀ ਮੈਨੂੰ ਰੋਟੀਆਂ ਦਾ ਸੁਣਾਈ ਜਾਂਦੀ ਸੀ ਨਾ, 8 ਕਿੱਲੇ ਵਾਹਣ ਦੇ ਦਿੱਤੇ ਹੋਏ ਨੇ ਆ, ਪਹਿਲਾਂ ਕੁਛ ਨਹੀਂ ਸੀ ਹੁੰਦਾ ਘਰ 'ਚ, ਖਾਣ ਨੂੰ ਰੋਟੀ ਤੱਕ ਨਹੀਂ ਸੀ ਜੁੜਦੀ।
ਤੇ ਫੇਰ ਮਨੂ ਇੱਥੇ ਆ ਕੇ ਰਹਿਨੀ ਵੀ ਆ ਤੂੰ, ਤੇਰੀ ਕੁੜੀ ਸਾਂਭਦੇ ਸਾਰਾ ਕੁਝ ਕਰਦੇ ਆ, ਤੈਨੂੰ ਕੋਈ ਚੱਜ ਦੀ ਗੱਲ ਕਹਿ ਦੇਣਾ ਤੇ ਤੈਨੂੰ ਬੁਰੀ ਲੱਗ ਜਾਂਦੀ ਆ।
ਆਹ ਦੇਖ ਲੈ ਮੰਮੀ, ਖਬਰਦਾਰ ਜੇ ਅੱਜ ਤੋਂ ਬਾਅਦ ਮੇਰੀ ਕੁੜੀ ਨੂੰ ਹੱਥ ਲਾਇਆ, ਕੋਈ ਲੋੜ ਨਹੀਂ ਹੈਗੀ ਉਹਨੂੰ ਸਾਂਭਣ ਦੀ, ਜਦੀ ਗੱਲਾਂ ਸੁਣਾ ਦਿੰਦੀ ਆ ਮੰਮੀ।
ਆਹੋ ਆਹੋ ਭਾਈ ਕਹਿ ਦੇ, ਤੂੰ ਵੀ ਚੱਕੀ ਨਾ ਭਾਈ, ਜਮਾ ਨਾ ਸੰਭਾਲੀ।
ਕੀ ਕਰਾਂ ਮਾਂ ਫਿਰ ਹੁਣ? ਤੁਸੀਂ ਕਹਿ ਦਿੰਦੇ ਹੋ, ਤੁਹਾਡੀ ਤਾਂ ਮੰਨਣੀ ਪੈਂਦੀ ਆ। ਮੈਂ ਕਿਹੜਾ ਮਾੜਾ ਕਹਿੰਦੀ ਆ ਤੇ ਭਲੇ ਨੂੰ ਕਹਿੰਦੀ ਆ। ਕੱਲ ਵੀ ਬੁੜੀਆਂ ਗੱਲਾਂ ਕਰਦੀਆਂ ਸੀ, ਕਹਿੰਦੀ ਲੈ ਹਲੇ ਘਰ ਵਾਲੇ ਮੁੱਕੇ ਨੂੰ ਥੋੜਾ ਟਾਈਮ ਨਹੀਂ ਹੋਇਆ, ਡੱਪ ਡੱਪ ਕਦੇ ਉੱਧਰ ਕਦੇ ਉੱਧਰ। ਹੁਣ ਕੱਲ ਮੈਂ ਸੁਣਿਆ, ਕੀ ਮੂੰਹ ਰਹਿ ਜੂ ਆਪਣਾ?
ਕੋਈ ਨਹੀਂ, ਆ ਜਿਹੜੀਆਂ ਬੁੜੀਆਂ ਗੱਲਾਂ ਕਰਦੀਆਂ ਨੇ, ਆਪਦੇ ਮੰਜੇ ਥੱਲੇ ਸੋਟਾਂ ਨਹੀਂ ਫੇਰਦੀਆਂ ਹੈਗੀਆਂ, ਆਪਦੇ ਘਰੇ ਪਤਾ ਕੀ ਕੁਛ ਹੁੰਦਾ ਹੁੰਦਾ।
ਮੰਨੋ ਆਪਾਂ।
ਨੀ ਪੁੱਤ, ਲੋਕਾਂ ਦੀ ਬਰਾਬਰੀ ਥੋੜੀ ਹੁੰਦੀ ਆ, ਜੇ ਲੋਕ ਖੂਹ 'ਚ ਡਿੱਗਣਗੇ ਮਗਰ ਡਿੱਗਣਾ ਹੈ।
ਚੰਗਾ ਮਾਂ, ਤੁਹਾਡੇ ਮੂਹਰੇ ਹੱਥ ਬੰਨੇ, ਤੁਹਾਡੇ ਮੂਹਰੇ ਤਾਂ ਮੇਰੀ ਜਮਾ ਵੇਚ ਨਹੀਂ ਚੱਲਦੀ, ਤੁਸੀਂ ਤਾਂ ਇੱਕੋ ਸਾਹ ਮੇਰੇ ਮਗਰ ਪੈ ਜਾਂਦੀ ਹੋ।
ਤੈਨੂੰ ਸਮਝਾਉਣ ਵਾਲੀਆਂ ਗੱਲਾਂ ਹੀ ਸਮਝਾਉਂਦੇ ਆ, ਤੇਰਾ ਚੰਗਾ ਹੀ ਸੋਚਦੇ ਆ ਵੀ ਭਾਈ 2-4 ਮਹੀਨੇ ਟਿਕ ਜਾ ਤੇ ਫਿਰ ਤੇਰਾ ਰੋਟੀ ਦਾ ਬਿਲਾ ਕਰਾਂਗੇ ਕੋਈ।
ਅੱਗੇ ਦਾ ਵੀਰਾ ਕੱਲ ਟੈਨਸ਼ਨ ਲਈ ਜਾਂਦਾ, ਕਹਿੰਦਾ ਪਤਾ ਨਹੀਂ ਕੀ ਬਣੂ ਕੁੜੀ ਦਾ, ਨਾ ਸਮਝਦੀ ਆ।
ਚੱਲ ਚੰਗਾ,
ਪਹਿਲਾਂ ਇੰਨਾ ਕੁਛ ਹੋ ਕੇ ਹਟਿਆ, ਫੇਰ ਨੀ ਇਹਦਾ ਦਿਮਾਗ ਕੰਮ ਕਰਦਾ, ਉਹੀ ਗੱਲਾਂ ਤੇ ਫੇਰ ਆ ਗਈ ਇਹ।
ਜੇ ਤੈਨੂੰ ਕਹਿੰਦੇ ਆ ਨਾ, ਫੇਰ ਤੂੰ ਕਰਦੀ ਆ ਗੁੱਸਾ। ਆਹੀ ਲੱਛਣ ਤੇਰੇ ਉੱਤੇ ਸੀ, ਤੇਰੇ ਪੈਰੋਂ ਹੀ ਮਰਿਆ। ਹੁਣ ਕਿਸੇ ਨੂੰ ਕੀ ਕਹੀਏ ਵੀ ਕੀ ਹੋ ਗਿਆ ਉਹਨੂੰ? ਕਿਉਂ ਤੂੰ ਪਰਦੇ ਚਕਾਉਣੀ ਆ ਸਾਥੋਂ?
ਚੱਲ ਚੰਗਾ ਮੰਮੀ, ਤੁਸੀਂ ਤਾਂ ਦਿਮਾਗ ਖਾਣ ਲੱਗ ਜਾਂਦੀ ਹੋ।
ਦਿਮਾਗ ਖਾਣ ਲੱਗ ਜਾਂਦੇ ਆਂਗੇ। ਲੈ ਵੇਖ ਲੈ, ਆ ਕੇ ਕੱਲ ਕੇ ਆਏ ਆ ਕਿਰਾਏਦਾਰ, ਅੱਜ ਉਹ ਚੰਗੇ ਵੀ ਬਣ ਗਏ, ਉਹਨਾਂ ਦੇ ਹੇਲ ਮੇਲ ਕਰਿਆ ਹੀ ਜਾ ਕੇ।
ਉਹੀ ਤਾਂ ਗੱਲ ਆ ਮੰਮੀ, ਪਤਾ ਥੋੜੀ ਲੱਗਦਾ, ਨਾਲੇ ਲੋਕਾਂ ਨੂੰ ਤਾਂ ਗੱਲ ਚਾਹੀਦੀ ਆ। ਕੀ ਪਤਾ ਅਗਲੇ ਨੇ ਕਿਹਨੇ ਕਿਹਨੇ ਵੇਖਿਆ ਹੁਣ, ਅਗਲਾ 100 ਗੱਲ ਬਣਾ ਦੇ, ਫਿਰ ਆਪਾਂ ਕੀ ਕਰ ਲਾਂਗੇ?
ਫਿਰ ਬਣਾਊਗਾ ਬਈ ਗੱਲਾਂ ਤਾਂ, ਜਦੋਂ ਤੁਰੀ ਫਿਰਦੀ ਆ ਜਵਾਕੜੀ ਨੂੰ ਉਂਗਲ ਲਾ ਕੇ। ਜਾਂ ਕਰ ਲੈ ਕੰਮ ਤੂੰ, ਉਹਨੂੰ ਜਵਾਕੜੀ ਨੂੰ ਖਵਿਆ ਪਿਆ ਦੇ ਭੋਰਾ, ਮੈਂ ਲਾ ਦਿਆਂ ਝਾੜੂ।
ਕਰਦੀ ਆ ਮੰਮੀ, ਇਹਦਾ ਤਾਂ ਮੈਨੂੰ ਪਤਾ ਹੀ ਆ ਕੀ ਕਰਨਾ।
ਹਾਂ, ਉਹ ਤਾਂ ਬਹਿ ਰੁੱਸ ਕੇ ਹੁਣ, ਮੈਨੂੰ ਪਤਾ ਹੀ ਆ ਉਹਦਾ ਕਿੱਥੋਂ ਲਹੂ ਪੀਤਾ ਬਸਦੀ ਰਾਹ।
ਹਾਂ, ਕਿਵੇਂ ਗੁੱਸੇ 'ਚੋਂ?
ਗੱਲ ਸੁਣੋ ਮੇਰੀ।
ਹਾਂ,
ਆ ਕੁੜੀ ਦਾ ਦੇਖ ਲਓ, ਜਮਾਂ ਹੀ ਬੁਰਾ ਹਾਲ ਹੋਇਆ ਪਿਆ ਤੁਹਾਡੇ ਵਾਲੀ ਦਾ।
ਕੀ ਹੋ ਗਿਆ ਹੁਣ? ਕੁੜੀ ਨੇ ਕੀ ਕਰਤਾ?
ਕਰਨਾ ਕੀ ਆ, ਡੱਪ ਡੱਪ ਕਰਦੀ ਤੁਰੀ ਫਿਰਦੀ ਆ, ਜਮਾਂ ਇਹਨੂੰ ਸੰਗ ਸ਼ਰਮ ਹੈ ਨਹੀਂ, ਕਦੇ ਇੱਧਰ ਨਿਕਲ ਗਈ ਤੇ ਕਦੇ ਉੱਧਰ ਨਿਕਲ ਗਈ।
ਉਹ ਇਹਨੇ ਤਾਂ ਪਿੰਡ 'ਚ ਨੱਕ ਵਢਾ ਰੱਖੀ ਆ। ਗੱਲ ਤਾਂ ਹੁਣ ਗੱਲ ਦੀ ਆ, ਆਪਾਂ ਤਾਂ 8 ਕਿੱਲਿਆਂ ਦੇ ਮਾਰੇ ਇਹਨੂੰ ਹੋਰ ਕਿਤੇ ਵਿਆਹੁੰਦੇ ਨਹੀਂਗੇ, ਨਹੀਂ ਤਾਂ ਅੱਜ ਨੂੰ ਵਿਆਹ ਕੇ ਪਰਾਂ ਕੰਮ ਨਿਬੇੜਦੇ।
ਉਹੀ ਤਾਂ ਗੱਲ, ਹੁਣ ਤੁਸੀਂ ਗਏ ਸੀ, ਕਿਵੇਂ ਆ ਝੋਨਾ ਝਾਨਾ ਸੱਚ?
ਝੋਨਾ ਝੂਨਾ ਤਾਂ ਵਧੀਆ ਹੈ। ਉਹ ਇਹਦੇ ਜਿਹੜਾ ਮੰਨ ਕੇ ਚੱਲ ਜੇਠ ਆ, ਉਹ ਬੋਲਦਾ ਸੀਗਾ ਮਾੜਾ ਮੋਟਾ ਜਿਹਾ, ਕਹਿੰਦਾ ਵੀ ਤੂੰ ਇੱਥੇ ਆ ਕੇ ਜ਼ਮੀਨ ਵਾਹੁਣ ਲੱਗ ਗਿਆ, ਐਂ ਕਰਨ ਲੱਗ ਗਿਆ। ਮੈਂ ਕਿਹਾ ਵੀ ਸਾਡੀ ਕੁੜੀ ਦੀ ਵਾਹਣਾ, ਮੈਂ ਤਾਂ ਵਾਹੂੰਗਾ।
ਲੈ ਹੱਕ ਆ ਸਾਡਾ, ਅਸੀਂ ਵਾਹਾਂਗੇ, ਹੋਰ ਕੌਣ ਵਾਹੂਗਾ ਕਿ ਫੇਰ?
ਹਾਂ, ਮੇਰੀ ਗੱਲ ਸੁਣ ਇੱਕ, ਨਾਲੇ ਮੰਮੀ ਵੀ ਗੱਲਾਂ ਜਿਹੀਆਂ ਕਰਦੀ ਹੁੰਦੀ ਐ ਵੀ ਇਹਨੂੰ ਵਿਆਹਾਂਗੇ, ਇਹਨੂੰ ਐਂ ਕਰਾਂਗੇ। ਆਪਾਂ ਵਿਆਹੁੰਦੇ ਵੂਹੰਦੇ ਨਹੀਂ, ਆਪਾਂ ਨੂੰ 8 ਕਿੱਲੇ ਹੁਣ ਵਾਹੁਣੇ ਆ, ਠੀਕ ਹੈ। ਝੋਨਾ ਆਉਂਦਾ, ਕਣਕ ਆਉਂਦੀ ਹੈ, ਠੀਕ ਹੈ, ਸਾਰਾ ਕੁਛ ਆਪਣੇ ਕੋਲ ਕੀ ਸੀ? ਆਪਾਂ ਇੰਨਾ ਕੁਛ ਬਣਾ ਲਿਆ, ਕਾਰ ਲੈ ਲਈ, ਟਰੈਕਟਰ ਲੈ ਲਿਆ, ਸਾਰਾ ਕੁਛ ਲੈ ਲਿਆ।
ਉਹੀ ਤਾਂ ਗੱਲ ਆ, ਹੁਣ ਵੀ ਮੰਮੀ ਗੱਲਾਂ ਕਰਦੀ ਸੀ, ਮੈਂ ਤਾਂ ਤਾਂ ਹੀ ਤੁਹਾਨੂੰ ਕਹਿੰਦੀ ਸੀ ਵੀ ਆਪਾਂ ਉੱਪਰ ਨਹੀਂ ਹੋਣ ਦਿੰਦੇ, ਜੇ ਇਹੀ ਬਾਕੀ ਫਿਰ ਆਪਣੇ ਕੋਲ ਕੀ ਰਹਿ ਜਾਊਗਾ?
ਹੂੰ ਹੂੰ। ਮੈਂ ਵੀ ਇਹੀ ਗੱਲ ਕਹਿਣਾ ਗਾ, ਬਸ ਤੂੰ ਇਹਨੂੰ ਮਾੜਾ ਜਿਹਾ ਪਿਆਰ ਨਾਲ ਰੱਖਿਆ ਕਰ, ਬਾਹਲਾ ਬੋਲਿਆ ਨਾ ਕਰ ਇਹਦੇ ਨਾਲ।
ਪਿਆਰ ਨਾਲ ਤਾਂ ਰੱਖਦੀ ਹਾਂ, ਲੱਛਣ ਨਹੀਂ ਹੈਗੇ ਨਾ, ਤੁਹਾਨੂੰ ਪਤਾ ਉੱਤੋਂ ਦੀ ਤਾਂ ਹੋ ਕੇ ਪੈਂਦੀ ਆ ਜੇ ਕੋਈ ਚੱਜ ਦੀ ਗੱਲ ਕਹਿ ਦਾਂ।
ਉਹ ਲੱਛਣ ਨੂੰ ਤਾਂ ਕੁਛ ਨਹੀਂ ਹੁੰਦਾ, ਠੀਕ ਹੈ। ਹੁਣ ਆਪਾਂ ਤਾਂ ਵਾਹਣ ਦੇ ਮਾਰਿਆਂ ਨੇ ਰੱਖਿਆ ਜਾਂ ਕੋਠੀ ਆ, ਹੁਣ ਕੋਠੀ ਵੀ ਆਪਣੇ ਕੋਲ ਹੀ ਆਊਗੀ, ਸਾਰਾ ਕੁਛ ਆਪਣੇ ਕੋਲ ਆਊਗਾ।
ਉਹ ਤਾਂ ਹੈ, ਮੈਨੂੰ ਆਏਂ ਆ ਕਿਤੇ ਹੋਰ ਨਾ ਕੋਈ ਗੱਲਬਾਤ ਹੋ ਜੇ ਇਹਦੀ ਕਿਸੇ ਨਾਲ, ਫਿਰ ਜੇ ਕਿਤੇ ਨੇ ਵਿਆਹ ਵੂ ਕਰਾ ਲਿਆ, ਸਾਰਾ ਕੁਝ ਜਾਊਗਾ ਆਪਣੇ ਹੱਥੋਂ।
ਹੂੰ।
ਮੈਂ ਤਾਂ ਤਾਂ ਰੋਕਦੀ ਹਾਂ ਵੀ ਕਿਸੇ ਨਾਲ ਕੋਈ ਗੱਲਬਾਤ ਨਾ ਹੋ ਜਾਵੇ।
ਇਹਨੂੰ ਮੰਨ ਕੇ ਚੱਲ, ਇਹਨੂੰ ਬਾਹਲਾ ਬਾਹਰ ਜਾਣ ਨਾ ਦਿਆ ਕਰ, ਇਹਦਾ ਧਿਆਨ ਰੱਖਿਆ ਕਰ। ਬਾਹਰ ਵੀ ਜਾਂਦੀ ਹੈ ਕਿਸੇ ਕੋਲ, ਇਹਦੇ ਮਗਰ ਜਾਇਆ ਕਰ ਤੂੰ, ਫੇਰ ਆਪਣਾ ਉਹ ਹੋਊਗਾ। ਨਹੀਂ ਤਾਂ ਜੇ ਇਹ ਕਿਤੇ ਵਿਆਹ ਵੂਹ ਕਰਾ ਲਿਆ ਨਾ ਇਹਨੇ, ਆਪਣਾ ਸਾਰਾ ਹੱਥ ਆਊਗਾ, ਜ਼ਮੀਨ ਵੀ ਜਾਊਗੀ, ਕੋਠੀ ਵੀ ਜਾਊਗੀ।
ਹੋਰ ਜੇ ਮੈਨੂੰ ਤਾਂ ਆਹੀ ਟੈਨਸ਼ਨ ਲੱਗੀ ਰਹਿੰਦੀ ਆ। ਅੱਜ ਵੀ ਜਦੋਂ ਮੈਂ ਪੁੱਛਿਆ ਆਖੇ ਉੱਥੇ ਪਤਾ ਨਹੀਂ ਕਿਹੜੇ ਕੋਈ ਨਵੇਂ ਆਏ ਆ, ਆਖੇ ਆਂਟੀ ਬਹੁਤ ਵਧੀਆ ਆਏ ਆ। ਮੈਨੂੰ ਆਇਆ ਕਿਸੇ ਦੇ ਗੱਲਾਂ 'ਚ ਨਾ ਆ ਜੇ, ਲੋਕਾਂ ਦਾ ਤਾਂ ਪਤਾ ਹੀ ਆ, ਲੋਕ ਤਾਂ ਚਾਹੁੰਦੇ ਆ।
ਉਹ ਮੈਂ ਤਾਂ ਇਹਦੇ ਤਾਂ ਨਹੀਂ ਮਾਰਦਾ, ਮੈਂ ਕਿਹਾ ਵੀ ਐਵੇਂ ਲੋਕ ਗੱਲਾਂ ਬਣਾਉਣਗੇ। ਮੈਨੂੰ ਲੱਗਦਾ ਇਹਨੂੰ ਕੁੱਟਣਾ ਪਊਗਾ, ਐ ਨਹੀਂ ਟਿਕਦੀ ਇਹ। ਗੁਆਂਢੀਆਂ ਤੋਂ ਕੀ ਕਰਾਉਣਾ ਸੀ ਇਹਨਾਂ ਨੇ?
ਹੌਲੀ ਬੋਲੋ, ਤੁਸੀਂ ਕਿਉਂ ਪਤਾ ਲਵਾਉਂਦੇ ਹੋ ਆਪਣੀ ਗੱਲ ਆ। ਸਾਰਾ ਕੁਝ ਇਹਦੇ ਨਾਲ ਹੀ ਆ, ਆਪਾਂ ਹੁਣ ਇੰਨਾ ਵੀ ਨਹੀਂ ਲੜ ਸਕਦੇ, ਇਹਨੂੰ ਪਿਆਰ ਨਾਲ ਰੱਖਣੀ ਪਊਗੀ, ਜ਼ਮੀਨ ਜਮੂਨ ਵੀ ਆ ਫਿਰ। ਸਾਰਾ ਪਿਆਰ ਨਾਲ ਲਿਆਉਂਦੇ ਹਾਂ, ਪਿਆਰ ਨਾਲ ਸਮਝਾ ਦੇ।
ਚੱਲ ਕੋਈ ਨਹੀਂ, ਮੈਂ ਸਮਝਾਉਣਾ ਇਹਨੂੰ, ਠੀਕ ਹੈ? ਤੂੰ ਚਾਹ ਲਿਆ ਬਣਾ ਕੇ। ਹਾਂ ਠੀਕ ਹੈ। ਮਨੂ,
ਹਾਂ ਵੀਰੇ।
ਅੱਜ ਕਿੱਧਰ ਗਈ ਸੀਗੀ ਤੂੰ?
ਮੈਂ ਦੁਕਾਨ ਤੇ ਗਈ ਸੀ। ਕਿਉਂ?
ਕਿਹਦੇ ਗੁਆਂਢੀਆਂ ਗੁਆਂਢੀਆਂ ਕਿਹਦੇ ਗਈ ਸੀ? ਕੌਣ ਆਇਆ ਨਵਾਂ?
ਓਹੋ ਵੀਰੇ, ਅੱਜ ਜਿਹੜੇ ਆਪਣੇ ਗਲੀ ਦੇ ਮੋੜ ਤੇ ਨੁੱਕਰ ਤੇ ਘਰ ਨਹੀਂ ਹੈਗਾ, ਉਹ ਪਹਿਲਾਂ ਜਿਹਦੇ ਮੈਂ ਜਾਂਦੀ ਹੁੰਦੀ ਸੀ ਕੁੜੀ ਕੋਲ, ਉੱਥੇ ਨਵੇਂ ਗੁਆਂਢੀ ਆਏ ਨੇ, ਉਹਨਾਂ ਕੋਲ ਗਈ ਸੀ।
ਹਾਂ, ਤੂੰ ਐਵੇਂ ਨਾ ਭੌਂਕਦੀ ਫਿਰਿਆ ਕਰ, ਠੀਕ ਆ? ਲੋਕਾਂ ਤੋਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ, ਕਿਤੇ ਹੋਰ ਨਾ ਕੰਜਰ ਕਿੱਤਾ ਕਰਦੀ। ਉਹ ਜਵਾਕੜੀ ਨੂੰ ਕਿਸੇ ਨੇ ਨਹੀਂ ਸਾਂਭਣਾ ਮਗਰੋਂ।
ਵੀਰੇ ਮੇਰੀ ਗੱਲ ਸੁਣ ਲਾ, ਮਾੜਾ ਮੋਟਾ ਨਾ ਜ਼ਬਾਨ ਸੰਭਾਲ ਕੇ ਗੱਲ ਕਰਿਆ ਕਰ। ਮੇਰੇ ਟੁਕੜੇ ਤੇ ਤੁਸੀਂ ਪਲਦੇ ਹੋ ਤੇ ਮੈਨੂੰ ਹੀ ਬੋਲੀ ਜਾਂਦੇ ਹੋ, ਸਾਰੇ ਹੀ ਮੇਰੇ ਮਗਰ ਪੈ ਜਾਂਦੇ ਹੋ, ਕੀ ਗੱਲ ਹੈ?
ਬੋਲਣਾ ਨਹੀਂਗਾ, ਸਾਰਾ ਦਿਨ ਮੈਨੂੰ ਪਤਾ ਪਿੰਡ 'ਚ ਗੱਲਾਂ ਸੁਣਨੀਆਂ ਪੈਂਦੀਆਂ ਜਦੋਂ।
ਮੈਂ ਤਾਂ ਕਿਸੇ ਨੂੰ ਸੁਣਦੀ ਨਹੀਂ, ਮੈਨੂੰ ਪਤਾ ਵੀਰੇ ਤੂੰ ਭਾਬੀ ਦੇ ਮਗਰ ਲੱਗਦਾ, 24 ਘੰਟੇ ਉਹ ਕੰਨ ਚ ਉਂਗਲਾਂ ਮਾਰਦੀ ਰਹਿੰਦੀ ਆ ਤੁਹਾਡੇ ਫੂਕਾਂ।
ਭਾਬੀ ਨੇ ਮੈਨੂੰ ਕੀ ਕਹਿਤਾ? ਉਹ ਤਾਂ ਚੰਗੀ ਹੀ ਕਹਿੰਦੀ ਆ, ਕਹਿੰਦੀ ਵੀ ਉਹਨੂੰ ਰੋਕ ਲਾ, ਸਾਰਾ ਦਿਨ ਭੌਂਕਦੀ ਫਿਰਦੀ ਆ ਦੁਕਾਨਾਂ ਤੇ।
ਆਹੋ, ਪਹਿਲਾਂ ਤਾਂ ਮੈਂ ਕਦੇ ਭੌਂਕਦੀ ਫਿਰਦੀ ਨਹੀਂ ਸੀ, ਹੁਣ ਭੌਂਕੂਗੀ। ਕੁੜੀ ਤਾਂ ਮੇਰੇ ਨਾਲ ਸੀ, ਨਿਕਲੂਗੀ ਕਿਸੇ ਪਾਸੇ ਕੱਲੀ ਨਿਕਲੂਗੀ।
ਆਹ ਦੇਖ ਲਾ ਮਾਂ,
ਕੀ ਹੋ ਗਿਆ ਹੁਣ, ਕਿਉਂ ਬੋਲੀ ਜਾਂਦੇ ਹੋ?
ਮੰਮੀ ਮੇਰੀ ਗੱਲ ਸੁਣ ਲਓ, ਪਹਿਲਾਂ ਦੇ ਭਾਬੀ ਨੇ ਤੁਹਾਡੇ ਆ ਕੇ ਕੰਨ ਭਰੇ, ਹੁਣ ਵੀਰੇ ਨੂੰ ਭੜਕਾ ਕੇ ਭੇਜਤਾ ਇੱਥੇ, ਕੀ ਗੱਲ ਹੈ? ਮੈਂ ਜ਼ਿਆਦਾ ਇਹਨਾਂ ਨੂੰ ਤੰਗ ਕੀਤਾ, ਮੈਂ ਆਪਣੀ ਕੁੜੀ ਨੂੰ ਲੈ ਕੇ ਤਾਂ ਕੋਠੀ 'ਚ ਜਾ ਕੇ ਬਹਿ ਜਾਊਂਗੀ।
ਫੇਰ ਕੀ? ਆਹੋ
ਕੋਠੀ 'ਚ ਬਹਿ ਜਾਏਗੀ, ਉੱਥੇ ਕੌਣ ਸਾਂਭੂਗਾ? ਅੱਗੇ ਤੇਰਾ ਜੇਠ ਜਿਹਾ ਬੋਲਦਾ ਸੀ ਅੱਜ ਜਦੋਂ ਮੈਂ ਬਾਹਣ ਉਹ ਕਰਨ ਗਿਆ, ਝੋਨਾ ਦੇਖਣ ਗਿਆਗਾ।
8 ਕਿੱਲੇ ਜ਼ਮੀਨ ਦੇ ਨੇ ਮੇਰੇ ਕੋਲੇ, ਜਾਂ ਅਗਲੇ ਨੂੰ ਦਊਂਗੀ ਨਾ ਵੀ ਹਾਂ ਤੁਸੀਂ ਇਹਦਾ ਠੇਕਾ ਸਾਂਭ ਲਿਆ ਕਰੋ, ਅਗਲੇ
ਹਾਂ
ਆਹੋ ਵੇ ਆ ਤੇ
ਆਪੇ ਸਾਂਭਣਗੇ।
ਹਾਂ, ਇਹਨੂੰ ਨੀ ਕਿਸੇ ਨੇ ਸਾਂਭਣਾ, ਤੇਰੇ 8 ਕਿੱਲੇ ਨੂੰ ਸਾਂਭੂ ਅਗਲਾ।
ਨਹੀਂ ਤੈਨੂੰ ਐ ਸਮਝਾਉਨੇ ਆ ਵੀ ਆ 8 ਕਿੱਲਿਆਂ ਤੇ ਤਾਂ ਫਿਰਦੇ ਆ ਉਹ ਦੱਬਣ ਨੂੰ ਨਾ, ਉਹਦੇ ਤਾਂ ਕਿਸੇ ਨੇ ਹਾਮੀ ਨਾ ਭਰੀ ਜਿੱਦੇ ਸਾਡੇ ਮੂਹਰੇ ਲਾਦਾ ਸੀ ਵੀ ਭਾਈ ਅਸੀਂ ਰੱਖਦੇ ਆ, ਸਾਡੇ ਭਰਾ ਦੀ ਅਣਸ ਹੈ।
ਮੈਂ ਹੈਗੀ ਇਹਨੂੰ ਸਾਂਭਣ ਵਾਲੀ। ਮੰਮੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਮਗਰ ਪੈ ਜਾਂਦੇ ਹੋ, ਘੱਟੋ ਘੱਟ ਇਹਨਾਂ ਨੂੰ ਵੀ ਤਾਂ ਕਿਹਾ ਕਰੋ।
ਜਿਹੜੀਆਂ ਗੱਲਾਂ ਤੋਂ ਤੈਨੂੰ ਰੋਕਦੇ ਆ ਨਾ, ਸਾਡਾ ਫਰਜ਼ ਬਣਦਾ, ਸਮਝ ਲਿਆ ਕਰ ਤੂੰ।
ਮਾਂ ਦੱਸੀ, ਇਹਨੂੰ ਧੱਕੇ ਮਾਰ ਕੇ ਕੱਢਿਆ ਸੀ ਉਹਦੇ ਉਹਨਾਂ ਨੇ, ਹੈ ਉਹ ਗੱਲਾਂ ਤਾਂ ਸਮਝਦੀ।
ਫਰਜ਼ ਬਣਦਾ।
ਚੱਲ ਮਾਂ ਸਮਝਾ ਦੇ ਤੂੰ।
ਸਮਝੀ ਆ ਵੀਰੇ।
ਮੇਰੀ ਗੱਲ ਸੁਣ ਲੈ ਪੁੱਤ, ਜਦੋਂ ਆਪਾਂ ਕਿਸੇ ਬਗਾਨੀ ਉਂਗਲ ਤੇ ਚੜ੍ਹਦੇ ਆ ਨਾ ਤੇ ਫਿਰ ਬੁਰਾ ਨਤੀਜਾ ਨਿਕਲਦਾ, ਅੱਗੇ ਨਹੀਂ ਨਿਕਲਿਆ। ਨਾਲੇ ਹੁਣ ਜੇ ਤੂੰ ਸਾਥੋਂ ਆਪ ਮਹਾਰੀ ਤੁਰੀ ਫਿਰੇਂਗੀ, ਐਵੇਂ ਕਿਸੇ ਦੇ ਮਗਰ ਲੱਗ ਜਾਏਗੀ, ਜੇ ਅਗਲਾ ਤੇਰੇ ਨਾਲ ਵਿਆਹ ਸ਼ਾਦੀ ਕੋਈ ਕਰਵਾਊ, ਅਗਲਾ ਜ਼ਮੀਨ ਦਾ ਮਾਰਾ ਕਰਵਾਊਗਾ।
ਮੰਮਾ ਮੈਂ ਪਾਗਲ ਆ?
ਆਹ ਜਵਾਕੜੀ ਦਾ ਨਾ ਸਭ ਕੁਝ ਖੰਝਾ ਦੀ ਤੂੰ।
ਮੈਂ ਮੇਰੇ ਬੇਵਕੂਫ ਦੀ ਨਹੀਂ ਤੁਹਾਨੂੰ? ਜੇ ਮੈਂ ਇੱਕ ਵਾਰੀ ਮੈਂ ਮੰਨਿਆ ਮੈਂ ਗਲਤੀ ਕਰ ਲਈ, ਬਾਰ-ਬਾਰ ਉਹੀ ਗਲਤੀਆਂ ਥੋੜੀ ਰਿਪੀਟ ਕਰੂੰਗੀ।
ਸਾਨੂੰ ਤਾਂ ਫਿਕਰ ਹੈਗਾ ਫਿਰ ਤੇਰਾ, ਤੂੰ ਤਾਂ ਨਹੀਂ ਮੰਨਦੀ।
ਫਿਰ ਮੰਮੀ ਜੇ ਫਿਕਰ ਕਰਨਾ ਫਿਕਰ ਕਰੋ ਨਾ, ਇਹ ਥੋੜੀ ਸਾਰੇ ਤੁਸੀਂ ਮੈਨੂੰ ਤੁੰਨੀ ਜਾਂਦੇ ਹੋ ਤੁੰਨੀ ਜਾਂਦੇ ਹੋ, ਕਦੇ ਕੋਈ ਆਉਂਦਾ ਕੋਈ ਗੱਲ ਕਹਿ ਕੇ ਲਾਂਦੇ ਤੁਸੀਂ ਇਹਨੇ, ਤੁਸੀਂ ਕੋਈ ਗੱਲ ਕਹਿ ਕੇ ਲਾਂਦੇ, ਕੀ ਗੱਲ ਮੈਂ ਉਹੀ ਆ?
ਤੈਨੂੰ ਮੈਂ ਇੱਕ ਗੱਲ ਕਹਿਣੀ ਆ, ਕੋਈ ਚੀਜ਼ ਵਾਸਤੇ ਲਿਆਉਣੀ ਆ, ਦੁਕਾਨ ਤੇ ਜਾਣਾ, ਜਵਾਕੜੀ ਨੂੰ ਕੁਝ ਦਵਾ ਕੇ ਲਿਆਉਣਾ, ਮੈਂ ਆਪੇ ਜਾਊਂਗੀ, ਠੀਕ ਹੈ? ਮੈਨੂੰ ਦੱਸਣਾ, ਪਰ ਤੂੰ ਘਰੋਂ ਬਾਹਰ ਨਹੀਂ ਜਾਣਾ।
ਮੰਮੀ, ਕੀ ਗੱਲ ਹੁਣ ਗਾਹਾਂ ਮੇਰੀ ਜ਼ਿੰਦਗੀ ਸਾਰੀ ਖਤਮ ਹੋ ਗਈ? ਮੈਂ ਅੰਦਰ ਬਾਹਰ ਆ ਜਾ ਹੀ ਨਹੀਂ ਸਕਦੀ ਹੈਗੀ?
ਅਸੀਂ ਤੇਰੇ ਆਪਣੇ ਆ, ਤੂੰ ਸਾਡੇ ਨਾਲ ਦੁੱਖ ਸੁੱਖ ਕਰ। ਗਾਹਾਂ ਕੋਈ ਕਿੱਥੋਂ ਦੇ ਚੱਲੇ, ਦਿੱਲੀ ਦੇ ਚੱਲੇ ਆਏ ਆ, ਗਾਹਾਂ ਉਹਨਾਂ ਨਾਲ ਤੂੰ ਜਾ ਕੇ ਗੱਲਾਂ ਬਾਤਾਂ ਕਰਦੀ ਆ, ਚੰਗੀ ਗੱਲ ਐ?
ਭਾਬੀ ਕਿਤੇ ਬਾਹਰ ਜਾਂਦੀ ਨਹੀਂ, ਦੁਕਾਨ ਦੁਕੂਨ ਤੇ ਕਦੇ ਗਈ ਨਹੀਂ ਹੈਗੀ, ਹੁਣ ਤਾਂ ਕੱਲੀ ਨੂੰ ਤੋਰੀ ਰੱਖਦੇ ਹੋ।
ਚੱਲ ਚੰਗਾ, ਭਾਬੀ ਦਾ ਸਰੀਕਾ ਕਰ ਲੈ ਤੂੰ, ਪਰ ਦਿਮਾਗ 'ਚ ਗੱਲ ਨਾ ਬਿਠਾਈ ਵੀ ਅਸੀਂ ਕੀ ਕਹਿਣਾ ਚਾਹੁੰਦੇ ਆ। ਚੱਲ ਪੁੱਤ, ਦੁੱਧ ਪਿਆਵਾਂ ਤੈਨੂੰ, ਇਹ ਤਾਂ ਖਵਾਈ ਪਿਆਈ ਖੜੀ ਆ ਸਭ ਕੁਛ। ਲਹੂ ਪੀਤਾ ਇਹਨੇ ਤਾਂ।
ਆ ਕਰੇਲੇ ਦੀ ਬੇਲ ਵੀ ਨਾ ਖਰਾਬ ਹੋਈ ਜਾਂਦੀ ਆ ਨਾ। ਕੀ ਐ? ਕਿਤੇ ਤੇਰੀ ਆਵਾਜ਼ ਨਹੀਂ ਨਿਕਲਦੀ, ਕੀ ਐ?
ਚੀਚੀ ਖਾਣੀ ਆ।
ਚੀਜੀ ਪੁੱਤ ਹੁਣ ਨਹੀਂ, ਜਦੋਂ ਆਥਣ ਨੂੰ ਤੇਰਾ ਮਾਮਾ ਆਊਗਾ ਨਾ, ਉਹ ਲਿਆ ਕੇ ਦਊਗਾ ਆਪੇ ਤੈਨੂੰ, ਠੀਕ ਹੈ? ਕਿ ਹੁਣੀ ਖਾਣੀ ਆ?
ਹੁਣ ਮੰਮੀ ਖਾਣੀ ਆ।
ਪੁੱਤ, ਤੈਨੂੰ ਫੇਰ ਦਵਾ ਲਿਆਉਂਗੀ।
ਖਾਣੀ ਆ।
ਹੁਣੀ ਖਾਣੀ ਆ? ਲੈ ਹੁਣ ਚੱਲ ਵੀਰਾ ਵੀ ਨਹੀਂ ਘਰੇ ਹੈਗਾ, ਐਂ ਕਰਦੀ ਆ ਦਵਾ ਲਿਆਉਂਦੀ ਆ, ਮੁੜ ਕੇ ਫੇਰ ਨਾ ਬੋਲਣ। ਮੰਮੀ ਪਤਾ ਨਹੀਂ ਕਿਤੇ ਪਾਸੇ ਲੰਘੀ ਹੋਊਗੀ। ਚੱਲ ਫੇਰ ਦਵਾ ਕੇ ਲਿਆਵਾਂ ਤੈਨੂੰ।
ਮਨੂ, ਅੱਜ ਆਈ ਲੰਘੀ ਕੋਲ ਦੀ, ਬੋਲੀ ਵੀ ਨਹੀਂ ਕੁੜੇ।
ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਠੀਕ ਹੋ?
ਹਾਂ ਠੀਕ ਆ ਪੁੱਤ, ਤੂੰ ਦੱਸ।
ਬਸ ਮੈਂ ਤੈਨੂੰ ਸਮਾਨ ਜਿਹਾ ਦਵਾ ਕੇ ਲਿਆਈ ਸੀ ਦੁਕਾਨ ਤੋਂ, ਘਰੇ ਚੱਲੀ ਸੀ, ਗਰਮੀ ਤੁਹਾਨੂੰ ਪਤਾ
ਨਹੀਂ ਬਾਗ ਜੀ, ਕੋਈ ਨਾ, ਚੱਲ ਆ ਜਾ। ਇਹ ਤਾਂ ਮੈਂ ਫੇਰ ਹੀ ਕਰੂੰ, ਉਹ ਕੱਪੜੇ ਧੋ ਕੇ
ਫੇਰ ਆ ਜੂਗੀ ਆਂਟੀ ਮੈਂ।
ਫੇਰ ਆਵੇਂਗੀ ਤੂੰ, ਆ ਜਾ। ਮਸਾਂ ਤਾਂ ਢਿੱਡ ਹੌਲਾ ਕਰਾਂਗੇ ਬੈਠ ਕੇ 2 ਮਿੰਟ। ਬਹਿ ਜਾ।
ਚੱਲ ਬੈਠ ਇੱਥੇ।
ਹੁਣ ਐਂ ਦੱਸ, ਚਾਹ ਬਣਾ ਕੇ ਲਿਆਵਾਂ?
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੋ?
ਵਧੀਆ ਵਧੀਆ।
ਆਹ ਕੁੜੀ ਹੈਗੀ, ਉਹਦੇ ਆਪਣੇ ਕੋਲੇ ਘਰੇ ਆਈ ਸੀ।
ਹਾਂ, ਤੁਸੀਂ ਤੇ ਗੱਲ ਕਰਦੇ ਸੀਗੇ।
ਹਾਂ, ਲੈ ਸੱਚ, ਪਹਿਲਾਂ ਤਾਂ ਨੰਬਰ ਦੇ, ਫਿਰ ਭੁੱਲ ਜਾਂਗੇ।
ਹਾਂ, ਮੈਂ ਨੰਬਰ ਭਰ।
ਹਾਂ, ਇਹ ਤੇਰੇ ਅੰਕਲ ਦਾ ਹੀ ਆ ਮੋਬਾਈਲ, ਉਹ ਜ਼ਿਆਦੇ ਹੁੰਦਾ ਤਾਂ ਇਸੇ ਕੋਲ ਹੀ ਹੈ। ਹਾਂ।
ਆ ਸੇਵ ਕਰ ਲਓ ਨੰਬਰ।
ਕੋਈ
ਮਨੂ, ਮਨੂ ਭਰ ਲਾ।
ਹੋਰ ਮੈਂ ਤਾਂ ਬਸ ਅੱਜ ਵੀ ਘਰ ਨੂੰ ਹੀ ਚੱਲੀ ਸੀ, ਮੇਰਾ ਧਿਆਨ ਥੋੜਾ ਜਿਹਾ ਨਾ ਘਰ ਵਾਲੇ ਪਾਸੇ ਰਹਿੰਦਾ ਵੱਧ।
ਇਹ ਕੁਛ ਨਹੀਂ ਹੁੰਦਾ, ਤੂੰ ਦੋ ਘੜੀਆਂ ਮੇਰੇ ਕੋਲੇ ਆ ਜਾ ਕਰ। ਮੇਰੀ ਵੀ ਇਹ ਪਿੰਡ 'ਚ ਲਿਹਾਜ਼ ਹੈ ਨਹੀਂ ਕਿਸੇ ਨਾਲ, ਤੇਰੇ ਨਾਲ ਹੀ ਲਿਹਾਜ਼ ਪੈ ਗਈ ਮੈਨੂੰ ਤਾਂ, ਜਾਣੀ ਤੇਰਾ ਬਾਹਲਾ ਹੀ ਮੋਹ ਆਉਣ ਲੱਗ ਗਿਆ। ਦੇਖੀ ਇਹ ਨਾ ਵਿਚਾਰੀ ਇੰਨੀ ਔਖੀ ਆ ਆਪਦੇ ਘਰੇ, ਇਹਦੇ ਘਰ ਵਾਲਾ ਮਰਿਆ ਹੋਇਆ, ਮੈਂ ਦੱਸਿਆ ਸੀ ਤੁਹਾਨੂੰ ਹਨਾ।
ਦੱਸੀ ਸੀ ਉਹਦੇ ਗੱਲ।
ਤੇ ਵਿਚਾਰੀ ਹਨਾ ਦੇਖੀ ਲੈ ਕਿੰਨਾ ਭੈਣ ਭਾਈ ਵੀ ਨਹੀਂ ਉਹ ਕਰਦੇ ਹੈਗੇ। ਹੁਣ ਤੇਰਾ ਭਰਾ ਕਿਵੇਂ ਆ, ਲੋਟ ਰਹਿੰਦਾ ਤੇਰੇ ਨਾਲ?
ਬਸ ਉਹਦੇ ਤਾਂ ਮੈਂ ਤੁਹਾਨੂੰ ਚੱਜ ਨਾਲ ਗੱਲ ਦੱਸੀ ਨਹੀਂ, ਕੀ ਦੱਸਾਂ ਆਂਟੀ। ਉਹਦੇ ਮੈਨੂੰ ਐ ਸੀਗਾ ਵੀ ਅਗਲਾ ਤੁਹਾਡੇ ਮਨ 'ਚ ਪਤਾ ਨਾ ਐ ਗੱਲ ਚੱਲ ਜਵੇ ਵੀ ਲੈ ਪਹਿਲੇ ਦਿਨ ਹਲੇ ਮਿਲੀ ਆ, ਆਪਣੇ ਘਰ ਦੇ ਦੀ ਵੱਢਵੀਆਂ ਕਰੀ ਜਾਂਦੀ ਹੈ।
ਨਹੀਂ ਨਹੀਂ, ਤੂੰ ਨਾ ਮੇਰੀ ਗੱਲ ਸੁਣ ਲੈ, ਮੇਰੇ ਕੋਲ ਤੂੰ ਜਿਵੇਂ ਮਰਜ਼ੀ ਗੱਲ ਕਰ, ਤੇਰੀ ਗੱਲ ਨਹੀਂ ਬਾਹਰ ਨਿਕਲੂਗੀ। ਅਸੀਂ ਤਾਂ ਤੈਨੂੰ ਆਪ ਦੀ ਧੀ ਹੋਈ ਸਮਝਦੇ ਆ। ਤੂੰ ਜਦੋਂ ਮਰਜ਼ੀ ਆਇਆ ਕਰ ਪੜੀ, ਜਦੋਂ ਮਰਜ਼ੀ ਦੁੱਖ ਸੁੱਖ ਹੈ ਕੋਈ ਮੇਰੇ ਨਾਲ ਕਰਿਆ ਕਰ ਤੂੰ।
ਹੋਰ ਕੀ ਆਂਟੀ, ਮੇਰੀ ਭਰਜਾਈ ਤਾਂ ਬਾਹਲੀ ਭੈੜੀ ਐ।
ਮੈਂ ਤਾਂ ਫਿਰ ਸੁਣਾ ਦਿੰਨੀ ਹੁੰਨੀ ਆ, ਮੈਂ ਕਿਹਾ ਵੀ ਭੁੱਖੇ ਮਰਦੇ ਸੀ, ਤੁਹਾਡੇ ਕੋਲ ਕੁਛ ਨਹੀਂ ਸੀ, 8 ਕਿੱਲੇ ਮੈਂ ਕਿਹਾ ਮੇਰੇ ਨਾਂ ਦੀ ਸੀ, ਕੋਠੀ ਮੇਰੀ ਪਈ ਆ। ਮੈਂ ਜੇ ਜ਼ਿਆਦਾ ਤੰਗ ਕਰੋਗੇ ਮੈਂ ਤਾਂ ਉਹਦਾ ਬਾਗ ਜੀ, ਮੈਨੂੰ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ ਹੈਗੇ। ਉਹ ਭਾਬੀ ਆ ਮੇਰੀ ਮਾਂ ਨੂੰ ਭੜਕਾ ਦਿੰਦੀ ਆ, ਮੇਰੇ ਭਾਈ ਨੂੰ ਭੜਕਾ ਦਿੰਦੀ ਆ, ਉਹ ਮੇਰੇ ਮਗਰ ਪੈ ਜਾਂਦੇ ਨੇ।
ਅੱਛਾ, ਨਾ ਫਿਰ ਤੂੰ ਆਪਦੀ ਲੈ ਵੀ ਕੋਠੀ 'ਚ ਹੀ ਰਹਿ ਲਿਆ ਕਰੇ ਹਨਾ, ਤੂੰ ਆਪਦੀ ਕੋਠੀ 'ਚ ਹੀ ਰਹਿ ਲਿਆ ਕਰ।
ਬਸ ਤੁਹਾਨੂੰ ਪਤਾ ਕੱਲੀ ਕਰਕੇ ਨਹੀਂ ਰਹਿੰਦੀ ਹੈਗੀ ਮੈਂ, ਕੱਲੀ ਦਾ
ਇਹ ਵੀ ਉਹ
ਇਕੱਲੀ ਜਾਣੀ ਕਿਵੇਂ ਰੂ ਉੱਥੇ ਹੈ, ਬਹੁਤ
ਅੱਜ ਕੱਲ੍ਹ ਔਖਾ।
ਹਾਂ।
ਔਖਾ ਹੋ ਜਾਂਦਾ ਬਗਾਨੇ ਪਿੰਡ ਰਹਿਣਾ।
ਹੋਰ
ਹਾਂਜੀ, ਉਹ ਤਾਂ ਅੰਕਲ ਕੀ ਕਰਦੇ ਨੇ?
ਅੰਕਲ ਨੇ ਕੀ ਗੱਲ, ਹੁਣ ਵਿਹਲਾ ਹੈਗਾ, ਅੰਕਲ ਦਾ ਮੁੰਡਾ ਪੜ੍ਹਦਾ ਹੈ, ਬਸ ਆ ਮੂਹਰਲੇ ਸਾਲ ਉਹਨੇ ਕਿਸੇ ਨੌਕਰੀ ਤੇ ਲੱਗ ਜਾਣਾ ਹੈ।
ਅੱਛਾ, ਲੈ ਅੰਕਲ ਵਿਹਲਾ ਹੁੰਦਾ ਫਿਰ ਮੇਰੇ ਨਾਲ ਵਗ ਜਿਆ ਕਰ। ਸੱਚ ਹਾਂ, ਮੈਂ ਕੱਪੜੇ ਕੁੱਪੜੇ ਦੀ ਦੁਕਾਨ ਸ਼ੁਰੂ ਕਰਨ ਲੱਗੀ ਆ, ਕੱਪੜੇ ਥੋੜੇ ਬਹੁਤਾ ਲਿਆਂਦੇ, ਥੋੜੇ ਰਹਿ ਗਏ।
ਹਾਂ,
ਮੈਨੂੰ ਨਾਲ ਲੈ ਜਿਓ ਆਪਣੇ ਕਿਸੇ ਦਿਨ।
ਕੋਈ ਨਹੀਂ, ਕੋਈ ਨਹੀਂ, ਵਗ ਜੂੰਗਾ ਮੈਨੂੰ।
ਹੋਰ ਮੈਂ ਇੱਥੋਂ ਬਠਿੰਡੇ ਤੋਂ ਲੈ ਕੇ ਆਉਂਦੀ ਹੁੰਦੀ ਆ ਕੱਪੜੇ, ਹੋਲਸੇਲ ਵਾਲੀ ਦੁਕਾਨ ਹੈ ਇੱਥੇ।
ਕਿੱਥੋਂ ਲੈਣੀ ਹੁੰਦੀ ਆ? ਲੈ, ਜੇ ਪਹਿਲਾਂ ਪਤਾ ਹੁੰਦਾ, ਅਸੀਂ ਹੁਣੇ ਹੀ ਬਠਿੰਡੇ ਤੋਂ ਹੀ ਆਏ ਆ ਸੌਦਾ ਪੱਤਾ ਲੈ ਕੇ।
ਅੱਛਾ, ਚੱਲ ਕੋਈ ਗੱਲ ਨਹੀਂ, ਉਹ ਵੀ ਅੰਕਲ ਵਿਹਲਾ ਤਾਂ ਹੁੰਦਾ, ਅੰਕਲ ਨੇ ਕਿਹੜਾ ਕੁਝ ਕਰਨਾ ਹੁੰਦਾ ਹੈ ਨਾ।
ਹੋਰ
ਮੈਂ ਤਾਂ ਵਿਹਲੇ ਹੀ ਹਾਂ, ਬਸ ਤੜਕੇ ਨਹਾ ਕੇ ਕੱਪੜੇ ਪਾ ਲੈਣੇ, ਹੋਰ ਮੈਂ ਕਿਹਾ।
ਹੋਰ ਕੀ, ਹੁਣ ਬਸ ਤੁਹਾਨੂੰ ਫੋਨ ਕਰ ਦਿਆ ਕਰੂੰਗੀ, ਜਦੀ ਆ ਜਾਇਆ ਕਰੂ, ਆਪਾਂ ਵਗ ਜਿਆ ਕਰਾਂਗੇ।
ਕੋਈ ਨਹੀਂ, ਕੋਈ ਨਹੀਂ, ਮੈਨੂੰ
ਹਾਂ
ਹਾਂ, ਤੇ ਹੁਣ ਤੁਸੀਂ ਮੇਰੇ ਨਾਲ ਘਰੇ ਚੱਲੋ, ਚੱਲ ਬਹਾਨੇ ਨਾਲ ਤੁਸੀਂ ਨੇ ਆਵਾਜ਼ ਤਾਂ ਮਾਰੀ, ਨਾਲ ਤਾਂ ਕੱਪੜੇ ਦੇਖ ਲਿਓ,
ਤਾਂ ਜਦੋਂ ਫੋਨ ਕਰਦੀ ਮੈਂ ਤਾਂ ਵਿਹਲੇ ਹੀ ਹਾਂ।
ਹਾਂ,
ਨਾਲੇ ਮਾੜਾ ਮੋਟਾ ਮੇਰੀ ਮਾਂ ਨੂੰ ਸਮਝਾ ਦਿਓ, ਉਹ ਵੀ ਉਹਨਾਂ ਦੇ ਮਗਰ ਲੱਗਦੀ ਹੈ।
ਚਲ ਕੋਈ ਨਾ, ਉਹ ਆਏਂ ਆ, ਤੇਰੀ ਮਾਂ ਤਾਂ ਸੋਚੇ ਹੈ ਨਾ ਤੇਰੇ ਕਣੀ ਐਂ ਕਾਹਤੋਂ ਉਹ ਕਰਦੀ ਹੈਗੀ।
ਬਸ ਉਹਨਾਂ ਨੂੰ ਆਇਆ ਵੀ ਪਹਿਲਾਂ ਜਿਹੜੀ ਗਲਤੀ ਕੀਤੀ ਸੀ, ਹੁਣ ਬਾਰ-ਬਾਰ ਮੈਂ ਉਹੀ ਗਲਤੀਆਂ ਥੋੜੀ ਕਰੂੰਗੀ, ਉਹੀ ਕਿ ਉਹੀ ਗੱਲ ਨੂੰ ਖਿੱਚੇ ਫਿਰਦੇ ਨੇਗੇ ਵੀ ਕਿਤੇ ਹੋਰ ਨਾ ਬਾਹਰ ਖਸਮ ਰੱਖ ਲੈਣਾ ਵਾ।
ਲੈ ਦੇਖ ਲੈ ਕੁੜੇ, ਆਏ ਹੈ ਨਾ, ਮਾਂ ਤਾਂ ਸਮਝ ਲੈ ਮਾੜਾ ਮੋਟਾ, ਚੱਲ ਧੀ ਦਾ ਦੁੱਖ ਫੇਰ ਵੀ।
ਕਿੱਥੇ ਮਾਂ ਵੀ ਹੁਣ ਉਹਨਾਂ ਮਗਰ।
ਫਿਰ ਮੈਂ ਕਹਿੰਦੀ ਹਾਂ, ਤੇਰੇ ਵਿਆਹ ਹੀ ਕਰ ਦੇਣਾ ਹਨਾ, ਤੇ ਵਿਆਹ ਹੀ ਕਰ ਦੇਣ ਲੈ ਵੀ ਜੇ ਇੰਨਾ ਉਹ ਸ਼ੱਕ ਕਰਦੇ ਨੇ, ਕਿਤੇ ਵਿਆਹ ਕੇ ਤੋਰ ਦੇਣ।
ਉਹ ਤਾਂ ਫਿਰ ਉਹਨਾਂ ਘਰਦਿਆਂ ਨੂੰ ਪੁੱਛਣਾ ਪਊ ਨਾ ਵੀ ਗੱਲ ਕੀ ਹੈ।
ਹਾਂ,
ਵਿਆਹ ਨੂੰ ਤਾਂ ਬਥੇਰਾ ਕਹਿੰਦੇ ਨੇ, ਮੈਂ ਨਹੀਂ ਵਿਆਹ ਕਰਾਉਣਾ, ਇੱਕ ਵਾਰੀ ਵਿਆਹ ਕਰਾ ਕੇ ਦੇਖ ਲਿਆ, ਜੇ ਪਹਿਲੇ ਵਿਆਹ ਦਾ ਸੁੱਖ ਨਹੀਂ ਮਿਲਿਆ ਕੀ ਪਤਾ ਦੂਜੇ ਦਾ ਮਿਲੇ ਨਾ ਮਿਲੇ, ਹੁਣ ਬਸ ਮੈਂ ਤਾਂ ਕਰਾਉਂਦੀ ਨਹੀਂ ਹੈਗੀ ਹੁਣ।
ਲੈ ਐਂ ਥੋੜੋ ਹੁੰਦਾ ਮਨੂ ਵੀ ਸਾਰੇ ਥਾਵੇਂ ਦੁੱਖ ਹੀ ਮਿਲੂਗਾ, ਤੇ ਇਹ ਤਾਂ ਕਰਮਾਂ ਦਾ ਹੁੰਦਾ ਹੈਗਾ। ਜੇ ਕਹੇ ਤਾਂ ਮੈਂ ਕਰਾ ਦਿੰਦੀ ਆ ਰਿਸ਼ਤਾ ਤੇਰਾ,
ਨਾ ਨਾ, ਹੁਣ ਨਹੀਂ ਮੈਂ ਕਰਾਉਂਦੀ।
ਜਦੋਂ ਕਹੀ ਜਾਂਦੀ ਉਹ ਮੈਂ ਵਿਆਹ ਕਰਾਉਣਾ ਨਹੀਂ, ਫਿਰ ਜ਼ਰੂਰੀ ਤੂੰ ਉਹ ਕਰੀ ਜਾਂਦੀ ਐ, ਫੋਰਸ ਕਰੀ ਜਾਂਦੀ ਉਹਨੂੰ ਹੈਂ।
ਆਪਣੇ ਪਿੰਡ ਕਰਾ ਦਿੰਦੇ ਆ।
ਚੱਲ ਕੋਈ ਨਹੀਂ, ਬਾਅਦ ਸੋਚਾਂਗੇ ਜੇ ਤੂੰ।
ਨਾ ਨਾ ਜੀ, ਛੱਡੋ ਪਰੇ, ਹੁਣ ਨਹੀਂ ਮੈਂ ਵਿਆਹ ਵੂ ਕਰਾਉਂਦੀ ਹੈਗੀ। ਆਹ ਪੜ੍ਹ ਜਵੇ, ਪੜ੍ਹ ਲਿਖ ਕੇ ਕੁਝ ਬਣ ਜੂਗੇ, ਇਹਦੇ ਸਿਰ ਤੇ ਜ਼ਿੰਦਗੀ ਕੱਢ ਲੂੰਗੀ ਮੈਂ ਤਾਂ।
ਚੱਲ ਇਹ ਵੀ ਠੀਕ ਹੈ। ਮੈਂ ਕਹਿੰਦੀ ਆ ਚੱਲ ਚਾਹ ਇੱਥੇ ਹੀ ਬਣਾ ਲੈਂਦੇ ਆ।
ਨਾ ਨਾ, ਤੁਸੀਂ ਘਰੇ ਚੱਲੋ, ਉੱਥੇ ਬਹਿ ਕੇ ਚਾਹ ਪੀਓ, ਆਏ ਚੱਲੀਏ।
ਮੈਂ ਕਿਵੇਂ ਕਰਾਂ ਜੀ, ਜਾਇਆ ਮੈਂ
ਕੱਪੜੇ ਧੋ ਲਏ ਕਿ ਧੋਣੇ ਆ ਹਜੇ?
ਉਹ ਤਾਂ ਅੱਧੇ ਕੁ ਤਾਂ ਧੋਤੇ ਮੈਂ, ਅੱਧੇ ਕੁ ਪਏ ਨੇ ਪਾਏ ਮਸ਼ੀਨ 'ਚ।
ਚੱਲ ਫਿਰ ਤੂੰ ਜਾ ਹੀ ਆ, ਕੱਪੜੇ ਤਾਂ ਆ ਕੇ ਧੋ ਲੇਂਗੀ ਤੂੰ।
ਤੁਸੀਂ ਵੀ ਚੱਲ ਪਓ ਨਾਲ।
ਚੱਲ ਮੈਂ ਕਿਤੇ ਫੇਰ ਆ ਜਾਊਂਗਾ, ਕਿਨਾਂ ਤੂੰ ਅੱਜ ਆਂਟੀ ਨੂੰ ਲੈ ਜਾ।
ਤੇ ਮੈਂ ਕਹਿੰਦੀ ਮੈਂ ਕੱਪੜੇ ਕੁੱਪੜੇ ਧੋ ਲੈਂਦੀ, ਮੈਂ ਕਿਹਾ ਮੈਂ ਫੇਰ ਆਜੂ, ਪਿਛਲੇ ਟਾਈਮ ਆਜੂ।
ਨਾ ਨਾ ਨਾ, ਹੁਣੀ ਚੱਲੋ।
ਚੱਲ ਫਿਰ ਮੈਂ ਵਗ ਜਾਣਾ ਗਾ, ਕਿੱਥੇ ਤੁਹਾਨੂੰ ਟਾਈਮ ਲੱਗਦਾ।
ਚੱਲ ਫਿਰ ਤੂੰ ਜਾਣ ਪਛਾਣ, ਚੱਲ ਮੈਂ ਜਾਂਦੀ ਆ।
ਹਾਂ, ਤੁਸੀਂ
ਚੱਲ ਠੀਕ,
ਚੱਲ ਤੂੰ ਜਾ ਆ।
ਵਗ ਚਲੋ। ਹੋਰ ਨਾਲੇ ਮੇਰੀ ਮਾਂ ਨਾਲ ਮਾੜੀ ਮੋਟੀ ਗੱਲ ਕਰ ਲਿਓ, ਸਮਝਾ ਦੋਗੇ।
ਠੀਕ ਆ।
ਹੋਰ ਬਾਹਲਾ ਲਹੂ ਪੀ ਰੱਖਿਆ ਮਾਂ ਨੇ ਵੀ ਮੇਰਾ।
ਹੋਰ ਚੱਲ ਕੋਈ ਨਾ।
ਆਏ।
ਸੋਚਣ ਵਾਲੀ ਹੈ ਕੁੜੀ ਯਾਰ, ਖੁੱਲ੍ਹੇ ਦਿਲ ਦੀ ਲੱਗਦੀ ਹੈ। ਚੱਲ ਕੋਈ ਨਹੀਂ, ਦੇਖਦੇ ਹਾਂ। ਬਈ ਦੇਖੇਂ, ਆਪਣੀ ਵੀ ਉਮਰ ਕਿਹੜੀ ਹੋਈ ਹੈ ਹਜੇ, ਹੁਣ ਸਕੀਮ ਨਾਲ ਚੱਲਣਾ ਪਊਗਾ। ਜੇ ਕਿਰਨਾ ਮੰਨ ਜੇ ਨਾ, ਇਹ ਤਾਂ ਮੈਂ ਮਨਾ ਲੂੰਗਾ। ਨਾਲੇ ਤਾਂ 8 ਕਿੱਲੇ ਆਜੂ, ਨਾਲੇ ਇਹਨੂੰ ਰੱਖ ਲਾਂਗੇ ਅਤੇ ਨਾਲੇ ਆਜੂ ਕੋਠੀ। ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਪੈਣਗੇ। ਕੋਈ ਨਹੀਂ, ਆਉਣ ਦੇ ਕਿਰਨਾਂ ਨੂੰ, ਕਰਦਾ ਗੱਲ ਇਹਦੇ ਨਾਲ।